ਆਰਾਮ ਨਾਲ ਲੈ ਜੇ ਖਿੱਚ ਕੇ, ਕਿਉਂਕਿ ਜਿਹੜੀ ਇਹਦੀ ਥੱਲੇ ਦੀ ਕੁਆਲਿਟੀ ਹੈ ਨਾ ਸੱਜਣੋ, ਉਹ ਬਾਹਲੀ ਬਾਕਮਾਲ ਹੈ। ਪੂਰੇ ਪਹਿਲਾ ਸੂਆ?
ਇਹ ਦੋ ਦੰਦ ਆ ਜੀ।
ਅੱਛਾ, ਮੂੰਹੋਂ ਦੋ ਦੰਦ। ਲੈ ਸੱਜਣੋ, ਇਹਦੀ ਜੇ ਗੱਲ ਕਰੀਏ ਉਹ ਕੱਦ ਕਾਠ ਦੀ ਨਾ, ਕੱਦ ਕਾਠ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਆਹ ਨੁਕਰਾ ਘੋੜਾ ਯਾਰ 60 ਇੰਚ ਦਾ ਸਾਡਾ, 65 ਇੰਚ ਦਾ। ਝੋਟੀ ਦੀ ਸੱਜਣੋ ਉਹ ਗੱਲਬਾਤ ਆ। ਲੈ ਪੰਡ ਤਾਂ ਥਣ ਥਨੌੜ ਦਿਖਾ ਦੇ ਇੱਕ ਵਾਰੀ ਨੇੜਿਓਂ। ਜੇ ਥਣ ਦੀ ਗੱਲ ਕਰ ਲੈਣਾ ਸੱਜਣੋ, ਭਲੂਣ ਦੇ ਹਿਸਾਬ ਨਾਲ ਥਣ ਵੀ ਇਹਨੂੰ ਟੌਪ ਦਾ ਲੱਗਿਆ। ਤੇ ਇਹਦੇ ਸਿੰਗ ਸੁੰਗ ਦੀ ਗੱਲ ਕਰ ਲਾਂ, ਉੱਤੋਂ ਇਹਦੀ ਪਿੱਠ ਪੁੜੇ ਦੀ ਚੌੜਾਈ ਦੀ ਗੱਲ ਕਰ ਲਾਂ, ਝੋਟੀ ਸੱਜਣੋ ਦੇਖਣ ਵਾਲਾ ਬੰਦਾ ਨਾ ਕਹੂਗਾ ਮੇਰਾ ਖਿਆਲ ਆ ਦੂਜੇ ਸੂਏ ਝੋਟੀ ਹੋਊਗੀ, ਪਰ ਹੈਗੀ ਸੱਜਣੋ ਪਹਿਲਣ ਆ, ਕਨਫਰਮ ਦੋ ਦੰਦ ਆ।
ਇਧਰ ਬਾਲਟੀ ਜਾ ਕੇ ਧੋ ਕੇ ਧੋ ਲਿਆ ਪੁੱਤ। ਲਾਈ ਤੂੰ ਨਹੀਂ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ।
ਤੋਰਨੀ ਜਾਈ ਬਣਾ ਦਾਂਗੇ। ਚੱਲ ਕੋਈ ਨਾ, ਉਹੀ ਦਿਖਾ ਦਿੰਨੇ ਆ ਕਰਤਾ ਸਾਨੂੰ।
ਲੈ ਸੱਜਣੋ, ਅੱਜ ਨਾ ਆਪਾਂ ਪਹੁੰਚ ਚੁੱਕੇ ਹਾਂ dhanola ਮੰਡੀ। ਜੇ ਗੱਲ ਕਰਾਂ ਅੱਜ ਦੀ ਡੇਟ 'ਚ ਤਿੰਨ ਮੰਡੀਆਂ ਨੇ, ਇੱਕ ਧਨੌਲੇ ਆ, ਇੱਕ ਡੱਬਵਾਲੀ ਆ ਤੇ ਇੱਕ ਫਤਿਹਾਬਾਦ ਆ।
ਹਾਂ ਹਾਂ। ਹੂੰ
ਤੇ ਵੇਖਦੇ ਆ ਸੱਜਣੋ, ਤਿੰਨ ਮੰਡੀਆਂ ਇੱਕੋ ਦਿਨ ਹੋਣ ਨਾਲ ਗਾਹਕੀ ਤੇ ਕਿੰਨਾ ਕੁ ਅਸਰ ਪੈਂਦਾ, ਕਿੰਨੀ ਕੁ ਗਾਹਕੀ ਆ ਮੰਡੀ 'ਚ।
ਹੂੰ।
ਤੇ ਭਾਅ ਨੇ ਨਾ ਜਿਹੜੇ ਮੱਝਾਂ ਦੇ ਹੁਣ ਕਹਿੰਦੇ ਥੋੜੇ ਥੋੜੇ ਰਿਸਕ ਪਏ, ਕੰਮ ਤੁਰ ਪਿਆ, ਰੁੜ ਪਿਆ ਕੰਮ, ਜਿਵੇਂ ਕਹਿੰਦੇ ਹੁੰਦੇ ਨੇ ਵੀ ਹੁਣ ਚੰਗਾ ਚੱਲੂਗਾ ਕੰਮ ਕਾਰ।
ਕਿਹੜੀ ਦਾ ਬਈ? ਇਹਦਾ 1.5 ਲੱਖ ਮੰਗਦੇ ਆ।
ਤੇ ਅੱਗੇ ਨਾ ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਅੱਗੇ ਚੱਲ ਕੇ ਤੁਹਾਨੂੰ ਮੈਂ ਮੰਡੀ ਦੇ ਰੇਟ ਵੇਟ ਕੀ ਚੱਲਦੇ ਨੇ, ਠੰਡਾ ਗਰਮ ਸਾਰਾ ਦਿਖਾ ਦੂੰਗਾ।
ਹੂੰ।
ਤੇ ਆਜੋ ਬਾਈ ਨਾਲ ਕਰਾਉਣੇ ਆ ਗੱਲਬਾਤ। ਆਪਾਂ 6 ਮੱਝਾਂ ਦਿਖਾਵਾਂਗੇ ਸੱਜਣੋ, ਇੱਕ ਦੋ ਗੱਭਣ ਵੀ ਨੇ ਮੇਰਾ ਖਿਆਲ ਹੈ, ਤੇ ਬਾਕੀ ਤਾਜ਼ੀਆਂ ਸੂਈਆਂ ਨੇ। ਅੱਜ ਦੇ ਰੇਟਾਂ ਤੋਂ ਤੁਹਾਨੂੰ ਮੈਂ ਜਾਣੂ ਕਰਾ ਦੂੰਗਾ, ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਬਾਈ ਨਾਲ ਮਿਲਿਆਉਂਦੇ ਆ। ਆ ਜਾ ਬਾਈ।
ਹੋਰ ਬਾਈ ਠੀਕ ਠਾਕ?
ਹੋਰ ਅਜੇ ਕੀ ਹਾਲ ਆ?
ਠੀਕ ਠਾਕ ਬਾਈ, ਜਮਾ ਠੀਕ ਆ ਬਾਈ।
ਠੀਕ ਠਾਕ। ਪਿੰਡ ਤੇਰਾ ਧਨੌਲੇ ਹੀ ਆ ਹਨਾ, ਲੋਕਲ?
ਧਨੌਲਾ ਹੀ ਆ ਬਾਈ। ਹਾਂ ਜੀ।
ਤੇ ਲੋਕਲ ਹੀ ਆ ਬਾਈ ਧਨੌਲੇ ਤੋਂ ਸੱਜਣੋ, ਅਜੇ ਬਾਈ ਦਾ ਨਾਮ ਆ। ਅਜੇ ਕਿੰਨੀਆਂ ਮੱਝਾਂ ਦਿਖਾਵਾਂਗੇ ਅੱਜ?
ਆਪਣੇ ਕੋਲ 6 ਮੱਝਾਂ ਨੇ ਬਾਈ।
ਅੱਛਾ, ਮੱਝਾਂ 'ਚ ਪੈਂਦੀਆਂ ਨੇ ਕਿ ਝੋਟੀਆਂ 'ਚ?
ਝੋਟੀਆਂ ਨੇ ਦੂਜੇ ਤੀਜੇ ਬਸ।
ਅੱਛਾ, ਦੂਜਾ ਤੀਜਾ, ਪਹਿਲੇ ਤੋਂ ਇੱਕ ਪਹਿਲਣਾ, ਦੂਜਾ ਤੀਜਾ ਸੂਆ ਨੇ।
ਇੱਕ ਪਹਿਲਣ ਹੈ। ਹਾਂਜੀ।
ਲੈ ਕਿਹੜੀ ਤੋਂ ਕਰੀਏ ਸ਼ੁਰੂ ਫਿਰ?
ਬਸ ਆਹ ਦੇਖ ਲੈ, ਇੱਕ ਤਾਂ ਆਹ ਝੋਟੀ ਆ ਤੇ ਥੋੜੀ ਜਿਹੀ ਡਰ ਕੇ ਗਈ ਮਾਰ ਦੇ।
ਆ ਝੋਟੀ ਤੋਂ। ਅੱਛਾ, ਲੈ ਪੰਡਤਾ ਮਾਰ ਦੇ ਕੈਮਰੇ। ਕੇ ਸੂਆ ਕਿਹੜਾ ਜੇ ਇਹਦਾ?
ਦੂਜਾ ਸੂਆ ਬਾਈ, ਸੂਈ ਹੋਈ ਆ ਬਾਈ।
ਦੂਜਾ ਸੂਆ। ਸੂਈ ਹੋਈ ਆ ਤਾਜੀ? ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਦੁੱਧ ਆਪਣੇ ਸੂਈ ਨੂੰ ਤਾਂ ਹੋ ਗਿਆ 10 11 ਦਿਨ ਹੋ ਗਏ ਬਾਈ।
ਕਿੰਨੀ ਕੁ ਦੁੱਧ ਹੁਣ ਤਿਆਰ ਹੋਊਗਾ ਆਈਡੀਆ?
ਦੁੱਧ 14 ਕਿਲੋ ਤਿਆਰ ਆ ਬਾਈ।
14 ਕਿਲੋ ਤਿਆਰ ਹੈ।
ਹਾਂ, ਖੋਲ ਕੇ ਮਾੜੀ ਡਰਦੀਆਂ ਨੇ ਦੋਨੇ ਮੈਸਾਂ ਨਾ, ਘਬਰਾ ਗਈਆਂ ਤੀ, ਮੈਂ ਪਰਲੀਆਂ ਕਰਾ ਦੂੰ।
ਲੈ ਖੋਲ ਕੇ ਤੋਰ ਦੇ ਇੱਕ ਵਾਰੀ। ਅੱਛਾ, ਲੈ ਸੱਜਣੋ, ਬਾਈ ਕਹਿੰਦਾ ਨਾ ਦੋਨੇ ਝੋਟੀਆਂ ਡਰਦੀਆਂ ਨੇ, ਪਰ ਜੇ ਨਾ ਕੁਆਲਿਟੀ ਦੀ ਗੱਲ ਕਰ ਲੈਣਾ ਸੱਜਣੋ, ਦੂਜਾ ਸੂਆ, ਸਿੰਗ ਸੁੰਗ ਦੀ ਐਨ ਸਿਰਾ ਕੁਆਲਿਟੀ ਆ।
ਹਾਂ, ਇੱਧਰ ਇੱਧਰ ਰਹੀ, ਇੱਧਰ ਰਹੀ, ਪੜ ਤਾਂ ਇੱਧਰ ਰਹੀ, ਮੈਂ ਡਰਦੀ ਆ, ਡਰਦੀ ਆ,
ਪੰਡ ਤਾਂ ਅੱਗੇ ਤੋਂ ਲੇਵਾ ਲੂਵਾ ਦਿਖਾ ਦੇ, ਬੈਕ ਤੋਂ ਦਿਖਾ ਦੇ। ਸੱਜਣੋ ਡਰਦੀਆਂ ਨੇ, ਬਾਈ ਕਹਿੰਦਾ ਨਾ ਖੜੀਆਂ ਦਿਖਾ ਦੂੰਗਾ ਮੈਂ ਤੁਹਾਨੂੰ, ਕਿਉਂਕਿ ਥਣ ਥਣੌਟ ਦੀ ਗੱਲ ਕਰਾਂ ਨਾ ਸੱਜਣੋ ਚੰਗਾ ਲੱਗਿਆ।
ਡਰਦੀਆਂ ਨੇ ਮਾੜਾ ਪਰੀ
ਜੇ ਝੋਟੀ ਦੇ ਮੈਂ ਕੱਦ ਕਾਠ ਦੀ ਗੱਲ ਕਰਾਂ ਨਾ, ਤੁਸੀਂ ਮੇਰੇ ਕੱਦ ਤੋਂ ਆਈਡੀਆ ਲਾ ਸਕਦੇ ਹੋ ਵੀ ਕੱਦ ਕਾਠ ਵੀ ਝੋਟੀ ਦਾ ਚੰਗਾ ਹੈ।
ਮਾੜਾ ਲਵੇ ਨਾ, ਲਵੇ ਨਾ।
ਤੇ ਰੇਟ ਹੁਣ ਨਾ ਆਪਾਂ ਬਾਈ ਨੂੰ ਪੁੱਛ ਲੈਣਾ ਜੀ, ਕਿੰਨੇ ਦੇਵਾਂਗੇ ਆਪਾਂ ਇਹ?
ਜਿਹੜੀ ਬਾਈ ਦਾ ਮੁੱਲ 140 ਮੰਗਦੇ ਆ।
ਮੁੱਲ ਦਾ ਚਾਹੇ ਤੂੰ 2 ਲੱਖ ਕਰ, ਮੈਂ ਤੈਨੂੰ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਐਂ ਦੱਸ ਦੇ ਹੁਣ ਆਪਾਂ ਦੇਵਾਂਗੇ ਕਿੰਨੇ ਦੀ ਜਮੀ ਲਾਸਟ।
ਨਾ ਨਾ, ਮੈਂ ਬਾਈ ਮੁੱਲ ਦੇ ਇਹ
ਤੈਨੂੰ ਪਤਾ ਸੱਜਣ ਆਪਣੇ ਤੇ ਕਰਦੇ ਨੇ ਮਾਣ, ਮੈਸ ਲੈ ਜਾਂਦੇ ਨੇ। ਕਿੰਨੇ ਦੀ ਹੈ?
1.25 ਦੀ ਝੋਟੀ ਦੇ ਦਾਂਗੇ ਯਾਰ।
15 ਦੀ ਨਹੀਂ ਦੇਣੀ, ਹੋਰ ਕਿੰਨੀ?
ਨਹੀਂ ਵੀਰੇ ਯਾਰ, ਅਸੀਂ ਲੈ ਗਏ 1.25 ਦੀ ਦੇ ਦਾਂਗੇ।
25 ਚੋਂ ਕਿੰਨਾ ਕੁ ਮਾਨ ਤਾਨ ਕਰ ਦਾਂਗੇ?
ਚੱਲ ਮਾਨ ਤਾਨ ਕਰ ਦਾਂਗੇ ਬਾਈ, ਮੈਂ 20 ਦੀ ਦੇ ਦਾਂਗੇ।
20 ਕੁ ਦੀ ਦੇ ਦਾਂਗੇ ਹੈਂ। ਲੈ ਸੱਜਣੋ 20 ਦੀ ਕਹਿੰਦਾ, ਬਾਕੀ ਮਾਨ ਤਾਨ ਹੋ ਜਾਊਗਾ।
ਹੌਲੀ ਹੌਲੀ ਹੌਲੀ।
ਬਾਈ ਕਹਿੰਦਾ ਥੋੜਾ ਮੰਡੀ 'ਚ ਹੌਲੀ, ਕਹਿੰਦਾ ਫਿਰ ਗਾਹਕ ਨਾ 20 ਚੋਂ ਆ ਕੇ ਵੀ ਫਿਰ ਜਿਹੜਾ ਲਵੇ ਸੁਣਦਾ ਹੁੰਦਾ ਕੋਈ ਸੱਜਣ ਹੋਰ ਵੀ ਤੋੜਨ ਲੱਗ ਜਾਂਦਾ ਹਨਾ।
ਹਾਂ, ਗਾਹਕ ਫਾਕ ਹੋ ਜਾਣਾ। ਹਾਂ, ਉਹ ਤੋੜ ਲੱਗ ਗਿਆ।
ਇਹਦਾ ਸੂਆ ਕਿਹੜਾ?
ਇਹਦਾ ਵੀ ਦੂਜਾ ਬਾਈ
ਲੈ ਸੱਜਣੋ ਆਹ ਝੋਟੀ ਦਾ ਵੀ ਦੂਜਾ ਸੂਆ, ਮਾੜਾ ਦੂਰੋਂ ਦਿਖਾ ਦੀ ਬਾਈ, ਡਰਦੀ ਐ।
ਮਾੜਾ ਪਰ।
ਜੇ ਇਹਦੇ ਕੱਦ ਕਾਠ ਦੀ ਗੱਲ ਕਰਾਂ ਨਾ ਸੱਜਣੋ, ਕੱਦ ਕਾਠ ਇਹ ਝੋਟੀ ਦਾ ਵੀ ਬਾਹਲਾ ਅੱਡਾ ਵਾਲਾ ਓਏ। ਰੰਗ ਰੁੰਗ ਝੋਟੀ ਦਾ ਜੇ ਦਿਖਾਵਾਂ ਨਾ, ਜਮਾ ਸ਼ਾਹ ਕਾਲਾ ਰੰਗ ਆ। ਤੇ ਥਣ ਥਣੌੜ ਦੀ ਗੱਲਬਾਤ ਕਰਾਂ, ਝੋਟੀ ਕਿਸੇ ਪਾਸਿਓਂ ਸੱਜਣੋਂ ਮਾਰ ਨਹੀਂ ਖਾਂਦੀ। ਇਹ ਝੋਟੀ ਵੀ ਆਪਾਂ ਅਜੇ ਨੂੰ ਪੁੱਛਾਂਗੇ, ਅਜੇ ਇਹ ਕਿਹੜੇ ਏਰੀਏ ਦੀ ਆ?
ਇਹ ਆਪਣੇ ਹਿਸਾਰ ਏਰੀਏ ਦੀ ਬਾਈ।
ਹਿਸਾਰ ਇਲਾਕੇ ਦੀ ਹੈ। ਫਿਰ ਡਰਾ ਕਿਵੇਂ ਦਿੱਤੀ ਦਾ ਉਰੇ ਮੰਡੀ 'ਚ?
ਬਸ ਯਾਰ ਮੈਂ ਉਰੇ ਆ ਕੇ ਨਾ ਲੋਈ ਜੀ ਵਾਲੇ ਤੋਂ ਡਰ ਗਈ ਮੈਂ ਯਾਰ। ਆ ਦੇ ਬਾਈ, ਝੋਲੇ ਜਿਹੇ ਵਾਲੇ ਤੋਂ ਡਰਦੀ ਆ, ਵੀ ਡਰਦੀ ਆ ਮੈਂ।
ਅੱਛਾ, ਕਈ ਵਾਰੀ ਪਸ਼ੂ ਹੈ ਨਾ, ਹਾਂ, ਡਰ ਜਾਂਦਾ ਪਸ਼ੂ ਹੈ ਨਾ ਥੋੜਾ ਜਿਹਾ।
ਉਹ ਯਾਰ ਡਰਨ ਲੱਗ ਗਿਆ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਬਾਈ ਇਹ ਤਾਂ 3 ਦਿਨਾਂ ਦੀ ਸੂਈ ਆ, ਜਮਾ ਨਾੜੂਏ ਨਾਲ ਹੀ ਆ ਬਾਈ।
ਅੱਛਾ, 3 ਦਿਨਾਂ ਦੀ, ਹਲੇ ਬੋਲੇ 'ਚ ਹੀ ਹੈ।
ਹਾਂ,
ਇਹਦਾ ਰੇਟ ਫਿਰ ਇਹਦਾ
ਰੇਟ ਬਾਈ ਇਹਦਾ 170 ਮੰਗਦੇ ਆ, 170 ਮੰਗਦੇ ਆ ਬਾਈ।
1.70। ਛੱਡਾਂਗੇ ਕਿੰਨੇ ਦੀ? ਕਿੰਨੇ ਦੀ ਛੱਡ ਦਾਂਗੇ?
ਇਹ ਬਾਈ ਡੇਢ ਦੀ ਝੋਟੀ ਦੇ ਦਾਂਗੇ।
ਸਵਾ ਦੀ ਦੇ ਦਾਂਗੇ।
ਨਹੀਂ ਨਹੀਂ ਵੀਰੇ ਯਾਰ, ਵਾਲੇ ਪੈਸੇ ਲਾ ਕੇ ਲਿਆ, ਤਾਜੀ ਸੂਈ ਆ, ਪਾਉਣ ਵਾਲੀ ਇਹਦਾ ਪਿੰਡ ਦੀ ਮੰਡੀ ਕਰਕੇ ਲਿਆ ਯਾਰ।
ਹੋਰ ਹੈ? ਅੱਛਾ, ਜਿਆਦੇ ਥੋੜਾ ਜਿਹਾ ਮਹਿੰਗਾ ਚੱਕ ਰੱਖਿਆ ਮਾਲ ਹੈ।
ਨਹੀਂ ਮੈਂ ਵਾਲੀ ਚੰਗੀ ਆ, ਚੱਕ ਤਾਂ ਕੀ ਰੱਖਿਆ ਹੁਣ।
ਹੁਣ ਥੋੜਾ ਜਿਹਾ ਪਹਿਲਾਂ ਨਾ ਹੋਇਆ ਗਰਮ ਕੰਮ ਹੈ।
ਲੋਟਾ ਬਾਈ ਵਧੀਆ ਵਿਕਦਾ ਮਾਲ, ਵਧੀਆ ਮੈਂ ਵਧੀਆ ਵਿਕਦੀ ਆ।
ਉਹ ਇੱਕ ਗੱਲ ਆ ਸੱਜਣੋ, ਜੇ ਮੈਂ ਗੱਲ ਕਰਾਂ ਨਾ, ਹੁਣ ਜਿਹੜਾ ਸਿਸਟਮ ਚੱਲ ਪਿਆ, ਹੁਣ ਜਿਵੇਂ ਬਾਹਲੇ ਸੱਜਣ ਮੈਨੂੰ ਫੋਨ ਕਰਦੇ ਨੇ, ਗੁਰੂ ਯਾਰ 15 ਕਿਲੋ ਤਿਆਰ ਵਾਲੀ ਚਾਹੀਦੀ। ਮੈਂ ਉਹ ਸੱਜਣਾਂ ਨੂੰ ਇੱਕ ਬੇਨਤੀ ਕਰੂੰਗਾ ਵੀ 15 16 ਤਿਆਰ ਤਾਂ ਹੁਣ ਥੋੜਾ ਦੂਰ ਦੀ ਗੱਲ ਹੋ ਗਈ ਸੱਜਣੋ। ਹੁਣ ਤਾਂ ਸੂਈ ਮੈਂਸ ਵੀ ਵਪਾਰੀ ਦੇ ਘਰੀ ਮਿਲਿਆ ਕਰੂਗੀ, ਕਿਉਂਕਿ ਸੂਈਆਂ ਸਮਾਰੀਆਂ ਆ ਮਹੀਨਿਆਂ 'ਚ ਜੇ ਗੱਲ ਕਰਾਂ ਨਾ ਮੈਂ, ਸੂਆ ਜਾ ਕੇ ਅਜੇ ਡਾਊਨ ਪੈ ਜਾਂਦਾ ਕੰਮ, ਮੱਝਾਂ ਘੱਟ ਮਿਲਦੀਆਂ ਹਨਾ।
ਸੂਆ ਘਟ ਜਾਂਦਾ ਬਾਈ, ਘੱਟ ਮਿਲਦੀ ਕਿਹੜੀ ਵੀ।
ਇਹ ਲਾਸਟ ਕਿੰਨੇ ਦੀ ਛੱਡ ਦਾਂਗੇ? 30 ਦੀ ਛੱਡ ਦਾਂਗੇ?
ਨਹੀਂ ਨਹੀਂ ਵੀਰੇ, ਮਾਨਤਾ ਨਹੀਂ ਉਹ 45 ਦੇ ਦਾਂਗੇ।
ਹੋਰ ਕਿੰਨੇ ਦੀ? ਮਾਨਤਾ ਆ। ਇਹਦਾ ਕਿਹੜਾ ਸੂਆ?
ਇਹਦਾ ਬਾਈ ਦੂਜਾ ਸੂਆ ਗਾ, ਇਹ ਤੋੜ ਦਾਂਗੇ।
ਇਹਦਾ ਤੁਰਪੂਗੀ ਫਿਰ, ਇਹਨੂੰ ਤੋੜ ਦੇ। ਲੈ ਸੱਜਣੋ, ਇਹਦਾ ਦੂਜਾ ਸੂਆ ਤੇ ਪੰਡ ਦਾ ਥਣ ਥਨੌਟ ਦਿਖਾ ਦੇ ਅੱਗੇ ਤੋਂ।
ਲੈ ਵੀ ਆ ਮੈਂ ਤੋੜ ਕੇ ਦਿਖਾਈ,
ਝੋਟੀ ਦਾ ਐ ਲੱਗਿਆ ਕੁਆਲਿਟੀ ਵਾਲਾ ਥਣ ਥਨੌਟ ਇਹਦੇ ਵੀ। ਮੇਰਾ ਖਿਆਲ ਆ ਇਹ ਵੀ ਕੱਚੀ ਸੂਈ ਹੋਈ ਆ।
ਲੈ ਤੋੜ। ਕੋਈ ਨਹੀਂ ਕੋਈ ਨੀ।
ਇਹ ਅਜੇ ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹਨੂੰ ਸੂਈ ਨੂੰ ਹੋ ਗਏ ਬਾਈ 8-9 ਦਿਨ।
ਅੱਛਾ, ਇਹ 8-9 ਦਿਨਾਂ ਦੀ ਸੂਈ ਆ, ਦੂਜਾ ਸੂਆ ਇਹਦਾ ਵੀ।
ਹਾਂ, ਦੂਜਾ ਸੂਆ ਬਾਈ। ਹਟ, ਮੈਂ ਡਰਦੀ ਉਧਰ ਹੋਇਆ।
ਤਾਂ ਸੱਜਣੋ ਨਾ ਮੰਡੀ ਚ ਆ ਕੇ ਜੇ ਮੈਂ ਗੱਲ ਕਰਾਂ ਨਾ, ਕਈ ਵਾਰੀ ਜਾਨਵਰ ਡਰ ਜਾਂਦਾ, ਪਰ ਲੇਵੇ ਲੂਵੇ ਦੀ ਥੱਲਿਓਂ ਸਾਫ ਆ ਤੇ ਚੰਗੀ ਆ ਝੋਟੀ ਸੱਜਣੋ।
ਹਾਂ ਹੈ ਜੀ। ਮੁੱਲ ਇਹਦਾ 1.20 ਕਰਦੇ ਆ ਜੀ।
ਥਣ ਥਨੌਟ ਨਾ ਇਹ ਝੋਟੀ ਦੇ ਜੇ ਗੱਲ ਕਰਾਂ, ਪੂਰਾ ਚੰਗਾ ਲੱਗਿਆ ਥਣ ਥਨੌਟ।
ਬਾਬਾ ਜੀ ਪਿੱਛੇ ਰਹੇ ਹੋ ਨਾ, ਡਰ ਗਈ ਅੱਜ ਪਤਾ ਨਹੀਂ।
ਇਹਨੂੰ ਅਜੇ ਕਿੰਨੇ ਕੁ ਦਿਨ ਹੋ ਗਏ? ਹਫਤਾ ਹੋ ਗਿਆ। ਇਹ ਥੱਲੇ ਇਹਦੇ ਥੱਲੇ ਦੁੱਧ ਕਿੰਨਾ ਕੁ ਇਸ ਟਾਈਮ?
ਇਹਨੂੰ ਬਾਈ ਹਾਂ ਹਫਤੇ ਦੀ ਸੂਈ ਹੋ ਗਈ ਇਹਨੂੰ। ਇਹ ਥੱਲੇ 12 ਲੀਟਰ ਦੁੱਧ ਆ ਬਾਈ ਤਿਆਰ ਹੋਣਾ।
12 ਲੀਟਰ ਤਿਆਰ ਆ ਇਹਦਾ। 12 ਵਾਲੀ ਦੇ ਕਿੰਨੇ ਪੈਸੇ ਲਵਾਂਗੇ?
ਹਾਂ,
ਆ ਜਾ ਇੱਧਰ ਨੂੰ ਆ ਜਾ। 12 ਵਾਲੀ ਦੇ ਕਿੰਨੇ ਪੈਸੇ ਲਵਾਂਗੇ ਆਪਾਂ?
ਇਹ ਇੱਕੋ ਹੀ ਗੱਲ ਆ,
ਇੱਕੋ ਹੀ ਗੱਲ ਨਿਬੇੜਿਆ ਕਰ ਆਪਣੇ ਲਵੇ ਦਾ।
95,000 ਦੀ ਮੈਂ ਦੇ ਦਾਂਗੇ ਯਾਰ ਬਈ। ਮੈਂ ਬੱਚਾ ਨਾ ਵੇ ਤੇ ਮਾਨ ਤਾਨ ਦੇ ਕਰ ਦਾਂਗੇ।
95 ਚੋਂ ਹੋਰ ਵੀ ਕਰ ਦਾਂਗੇ, 90 ਦੀ ਦੇ ਦਾਂਗੇ ਹੈ।
ਨਹੀਂ 90 ਦੀ ਤਾਂ ਨਹੀਂ ਦੇਣ ਲੈਣੀ ਦੱਸਿਆ ਤੈਨੂੰ। ਹਟਾ
ਅੱਛਾ, ਵਿੱਚੋਂ ਇਹਦੇ ਚੋਂ ਛੋਟ ਛੱਪਾ ਹੋ ਜਾਊਗਾ ਸੱਜਣੋ, ਕੋਈ ਗੱਲ ਨਹੀਂ।
ਛੋੜ ਛੱਪਾ ਹੋ ਜਾ।
ਆਹ ਝੋਟੀ ਦਾ ਕਿਹੜਾ ਸੂਆ?
ਹਾਂ, ਇਹਦਾ ਤੀਜਾ ਸੂਆ ਬਾਈ।
ਇਹ ਵੀ ਸੂਈ ਹੋਈ ਆ।
ਹਾਂ
ਲੈ ਸੱਜਣੋ, ਇਹਦਾ ਤੀਜਾ ਸੂਆ, ਝੋਟੀ ਇਹ ਵੀ ਚੰਗੀ ਆ।
ਦੇਖੀ ਮੈਂ ਡਰਦੀ ਆ।
ਜੇ ਗੱਲ ਕਰਾਂ ਨਾ ਮੈਂ ਸੱਜਣ ਦੀ, ਮਾਲ ਵਧੀਆ, ਖਰੀਦਦਾਰੀ ਸੱਜਣ ਦੀ ਚੰਗੀ ਆ, ਕਿਉਂਕਿ ਗਾਹਕ ਸੱਜਣੋ ਨਾ ਅਕਸਰ ਜੇ ਮੈਂ ਗੱਲ ਕਰਾਂ, ਹਾਂ ਚੰਗੀ ਮੈਂ ਦਾ ਜੇ ਗੱਲ ਕਰ ਲਈ ਆਪਾਂ ਨਾ, ਚੰਗੀ ਮੈਂ ਦਾ ਕਦੇ ਵੀ ਮੰਦਾ ਨਹੀਂ ਹੁੰਦਾ, ਗਾਹਕ ਰਹਿੰਦਾ ਚੰਗੀ ਦਾ।
ਚੰਗੀ ਮੈਂ ਇਹਦਾ ਹੀ ਗਾਹਕ ਆ ਬਾਈ।
ਇਹਦਾ ਦੂਜਾ ਸੂਆ, ਤੀਜਾ।
ਤੀਜਾ ਬਾਈ।
ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 11-12 ਦਿਨ ਬਾਈ।
11-12 ਦਿਨ। 11-12 ਦਿਨਾਂ ਦੀ ਥੱਲੇ ਦੁੱਧ ਕਿੰਨਾ ਕੁ ਹੈ?
ਦੁੱਧ 15 ਕਿਲੋ ਹੈ ਥੱਲੇ ਪੂਰਾ।
15 ਕਿਲੋ ਤਿਆਰ ਹੈ। ਲੈ ਖੋਲ ਕੇ ਤੋੜ ਦੇ ਇਹਨੂੰ ਵੀ।
ਰਵੀ ਤੋਰੀ ਮੈਂ ਮਾੜੀ ਜੀ
ਲਾ ਯਾਰ ਰਵੀ, ਉੱਤਰਿਆ ਬਾਈ ਉੱਤੋਂ ਤੂੰ ਨੇੜੇ ਲੱਗ ਗਿਆ ਮੈਂ ਇਸਾਂ ਦੇ ਕੱਲੀ ਕੱਲੀ ਮੈਂ ਨਾ ਐਂ ਤੋੜ ਕੇ ਦਿਖਾ ਦੇ ਪੂਰੇ ਸ਼ੌਂਕ ਨਾਲ।
ਆ, ਮੈਂ ਪਿੱਛੇ ਨੂੰ ਕਰੇ। ਉਹ ਫਿਰ ਹੋਰ ਤਾਂ ਕੁਝ ਨਹੀਂ ਹੁੰਦਾ, ਥੋੜਾ ਜਿਹਾ ਟਾਈਮ ਲੱਗ ਜਾਂਦਾ, ਥੋੜਾ ਦੂਰ ਰਿਹਾ ਕਰੋ ਪੰਡਿਤ ਜੀ ਮਾੜੀ ਜਿਹੀ, ਕਈ ਵਾਰ ਮੈਂ ਡਰ ਜਾਂਦਾ।
ਥੋੜਾ ਜਿਹਾ ਦੂਰ ਰਹਿ ਕੇ ਦਿਖਾ ਦੀ, ਕੋਈ ਗੱਲ ਨਹੀਂ। ਜੇ ਸੱਜਣੋਂ ਗੱਲ ਕਰਾਂ ਨਾ ਝੋਟੀ ਦੀ ਮੈਂ, ਝੋਟੀ ਇਹ ਵੀ ਚੰਗੀ ਆ। ਇਹਦੇ ਪਿੱਠ ਪੁੜੇ ਦੀ ਆਪਾਂ ਨੇ ਚੜਾਈ ਦੀ ਗੱਲਬਾਤ ਕਰ ਲਈਏ ਨਾ, ਉੱਤੇ ਤੋਂ ਸਟਰਕਚਰ ਦੀ ਗੱਲ ਕਰ ਲਈਏ, ਜਾਨ ਵਾਲੀ ਝੋਟੀ ਆ ਤੇ ਚੜਾਈ ਬਹੁਤ ਆ। ਲੇਵੇ ਦੀ ਜੇ ਮੈਂ ਇਹਦੀ ਗੱਲ ਕਰ ਲਾਂ ਨਾ ਸੱਜਣੋਂ, ਜਿਵੇਂ ਆਪਾਂ ਕਹਿੰਦੇ ਨੇ ਭਲਵਾਨਾਂ ਵਾਂਗੂ ਨਹੀਂ ਕਹਿੰਦੇ, ਭਲਵਾਨਾਂ ਵਾਂਗੂ ਤੁਰਦੀ ਆ।
ਹਾਂ
ਝੋਟੀ ਦੀ ਉਹ ਗੱਲਬਾਤ ਆ ਸੱਜਣੋ, ਭਲਵਾਨਾਂ ਵਾਂਗੂ ਨਾ ਐਨ ਫਸ ਫਸ ਕੇ ਤੁਰਦੀ ਆ। ਕਿੰਨਾ ਦੁੱਧ ਦੱਸਿਆ ਇਹ ਥੱਲੇ?
15 ਕਿਲੋ ਤਿਆਰ ਆ ਬਾਈ।
15 ਕਿਲੋ ਰੈਡੀ ਆ। ਲੈ ਮਾਰ ਦੇ ਲੇਵੇ ਤੇ ਕੈਮਰਾ। ਜਿਹੜੇ ਸੱਜਣ ਨਾ 15 ਕਿਲੋ ਦੀ ਮੰਗ ਕਰਦੇ ਹੁੰਦੇ ਨੇ, ਅਜੇ ਨਾਲ ਸੰਪਰਕ ਸੱਜਣੋ ਕਰ ਸਕਦੇ ਨੇ। ਅਜੇ ਜੇ ਆਪਣੇ ਕੋਲੇ ਕੋਈ ਸੱਜਣ ਘਰੇ ਆ ਜੇ ਬਾਈ ਚਾਂਸ, ਘਰੇ ਚਵਾ ਦਾਂਗੇ ਆਪਾਂ।
ਹਾਂ ਮੈਂ ਦੇ ਦਾਂ, ਚਵਾ ਕੇ ਦੇ ਦਾਂਗੇ ਬਾਈ,
ਲੈ ਸੱਜਣੋ, ਬਾਈ ਕਹਿੰਦਾ ਨਾ ਝੋਟੀ ਦਾ 15 ਸੇਰ ਦੁੱਧ ਆਪਾਂ ਜੇ ਘਰੇ ਕੋਈ ਸੱਜਣ ਆ ਜੇ ਚਬਾ ਕੇ ਦੇ ਦਾਂਗੇ।
ਚਵਾ ਕੇ ਦੇ ਦਾਂਗੇ।
ਇਹ ਅਜੇ ਆਪਾਂ ਕਿੰਨੇ ਦੀ ਦੇ ਦਾਂਗੇ?
ਕਿਹੜੀ ਇਹ ਬਾਈ?
ਹਾਂ, ਇਹ ਝੋਟੀ
ਇਹਦਾ ਮੁੱਲ ਤਾਂ 1.25 ਮੰਗਦੇ ਆ, 1.10 ਦੀ ਦੇ ਦਾਂਗੇ।
ਕਿੰਨੇ ਦੀ? ਅੰਦਰ ਨਹੀਂ ਦਿੰਦੇ?
ਨਹੀਂ, ਅੰਦਰ ਨਹੀਂ ਦਿੰਦੇ ਬਾਈ, ਅੰਦਰ ਵਾਲਾ ਬਾਈ ਲੰਘ ਗਿਆ, ਮੂਹਰੇ ਨਹੀਂ ਦਿੰਦਾ ਕੋਈ, ਮੂਹਰੇ ਬਹੁਤ ਕਰਦੇ ਨੇ ਲੋਕ।
ਅੰਦਰ ਵਾਲਾ ਲੰਘ ਗਿਆ ਕੰਮ ਹੁਣ। ਠੀਕ ਹੈ ਗੱਲ। ਕਿੰਨੇ ਕੁ ਦੀ? 10 ਦੀ?
ਨਹੀਂ, ਇਹ 10 ਦੀ ਦੇ ਦਾਂਗੇ,
ਇੱਕ 10 ਦੀ। ਲੈ ਇੱਕ 10 ਚੋਂ ਵੀ ਸੱਜਣੋ ਇਹੀ ਜੀ ਗੱਲ ਨਹੀਂ, ਕੋਈ ਸੱਜਣ ਆਪਣਾ ਨਾਂ ਲੈ ਕੇ ਅਜੇ ਇਹਨੂੰ ਮਿਲੂਗਾ ਛੋਟ ਛੱਪਾ, ਕਿਰਾਇਆ ਕੱਪਾ ਛੱਡ ਦੂਗਾ, ਇਹੀ ਜੀ ਗੱਲ ਨਹੀਂ।
ਮਾਨ ਤਾਨ ਕਰ ਦਾਂਗੇ।
ਅਜੇ ਨੰਬਰ ਬੋਲ ਦੇ ਤੇਰਾ।
98772 17943, 98772 17943।
ਹਾਂਜੀ, ਇੱਕ ਵਾਰੀ ਫਿਰ ਬੋਲ ਦੇ। ਹਾਂਜੀ, ਲੈ ਸੱਜਣੋ, ਤੀਜੇ ਸੂਏ ਦੀ ਨਾ ਧਨੌਲਾ ਮੰਡੀ ਦੇ ਤੁਹਾਨੂੰ ਮੈਂ ਝੋਟੀ ਇੱਕ ਹੋਰ ਦਿਖਾਉਣ ਲੱਗਿਆ। ਜੇ ਕੱਦ ਕਾਠ ਦੀ ਗੱਲ ਕਰ ਲੈ ਨਾ ਸੱਜਣੋ, ਝੋਟੀ ਦੀ ਲੰਬਾਈ ਲੰਬੂਈ ਦੀ ਗੱਲ ਕਰ ਲੈ, ਜਦੋਂ ਤੁਰੂਗੀ ਨਾ ਝੋਟੀ ਤੁਹਾਨੂੰ ਦੱਸੂਗੀ ਵੀ ਕੋਈ ਚੀਜ਼ ਹੈਗੀ ਆ। ਤੇ ਪਹਿਲਾਂ ਮਿਲਿਆਉਣੇ ਬਾਈ ਨਾਲ ਕਰਾਉਣੇ ਆ ਗੱਲਬਾਤ, ਤੇ ਫਿਰ ਝੋਟੀ ਵੀ ਤੋਰਾਂਗੇ ਸੱਜਣੋ, ਤੇ ਰੇਟ ਵੀ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦੂੰਗਾ। ਹੋਰ ਬਾਈ ਕਿਵੇਂ ਆ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਦਾ?
ਪੱਖੋ ਕੈਂਚੀਆਂ ਜੀ,
ਪੱਖੋ ਕੈਂਚੀ। ਕੀ ਨਾਮ ਆ ਬਾਈ?
ਭੁਪਿੰਦਰ ਸਿੰਘ ਜੀ।
ਵਪਾਰ ਦਾ ਹੀ ਕੰਮ ਆ। ਕਿੰਨੇ ਕੁ ਸਾਲ ਹੋ ਗਏ ਲੱਗਿਆ ਨੂੰ?
ਹਾਂ, ਵਪਾਰ ਦੇ ਹੋ ਗਏ ਵੀਰੇ, ਸ਼ੁਰੂ ਤੋਂ ਹੀ ਕਰਦੇ ਆ ਪਹਿਲਾਂ ਤੋਂ।
ਅੱਛਾ, ਐ ਮੰਨ ਲਓ ਵੀ ਐਕਸਪੀਰੀਅੰਸ ਚੰਗਾ ਵਪਾਰ ਦਾ, ਵੱਡ ਵਡੇਰੇ ਲਾਣੇਦਾਰ ਤੋਂ ਲਾ ਕੇ ਕਰਦੇ ਆਉਂਦੇ ਹੋ।
ਹਾਂ, ਪੁਰਾਣਾ ਕੰਮ ਹੀ ਵੱਡ ਵੀਰੇ, ਹਾਂ ਪੁਰਾਣਾ ਕੰਮ ਆ ਵੀਰੇ।
ਤੀਜਾ ਸੂਆ ਇਹ ਝੋਟੀ ਦਾ।
ਤੀਜਾ ਸੂਆ ਜੀ, ਸੂਈ ਨੂੰ ਇਹਨੂੰ ਇੱਕ ਹਫ਼ਤਾ ਹੋਇਆ ਜੀ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ? ਕਿੰਨਾ ਕੁ ਬਾਈ ਹੁਣ ਦੁੱਧ ਤਿਆਰ ਹੋਊਗਾ ਇਹਦੇ ਥੱਲੇ?
14 ਕਿਲੋ ਦੁੱਧ ਤਿਆਰ ਆ ਜੀ।
14 ਕਿਲੋ ਤਿਆਰੀ ਦਾ। ਲੈ ਇੱਕ ਵਾਰੀ ਨਾ ਸਿੰਗ ਸੁੰਗ ਦਿਖਾ ਦੀ। ਥੋੜੀ ਜਿਹੀ ਝੋਟੀ ਸੱਜਣੋ ਫਿੱਕੀ ਜ਼ਰੂਰ ਆ, ਪਰ ਜਾਨਵਰ ਦੀ ਜੇ ਮੈਂ ਗਾਹਾਂ ਗੱਲ ਕਰ ਲਾਂ ਜਾਨਵਰ ਦੀ, ਹੈਗਾ ਕੁਆਲਿਟੀ ਵਾਲਾ।
ਥੋੜੀ ਜਿਹੀ ਲਿੱਸੀ ਆ ਜੀ,
ਬਾਈ ਖੋਲ ਕੇ ਤੋੜ ਕੇ ਦਿਖਾ ਦੀ ਇੱਕ ਵਾਰੀ।
ਦੁੱਧ ਲੰਮਾ ਟਾਈਮ ਦੇ ਜਾਂਦੀ ਆ ਜੀ, ਇਹ ਤਾਂ ਕਰਕੇ ਫਿੱਕੀ ਆ। ਤੋਰੀ ਵੀਰੇ 8ਵੇਂ ਮਹੀਨੇ ਤੱਕ ਦੁੱਧ ਆਪ ਛੱਡੀ ਆ ਇਹ।
ਤੋਰੀ ਬਾਈ ਖੋਲ ਕੇ ਇੱਕ ਮਿੰਟ। ਲੈ ਸੱਜਣੋ, ਜਦੋਂ ਤੁਰੂਗੀ ਨਾ ਜੱਜਮੈਂਟ ਇਹਦੇ ਹਵਾਨੇ ਦੀ ਕਰ ਲਿਓ, ਪਰ ਉੱਤੋਂ ਜ਼ਰੂਰ ਫਿੱਕੀ ਦਿਸਦੀ ਆ। ਕਿਉਂਕਿ ਜੇ ਮੈਂ ਗੱਲ ਕਰ ਲਾਂ ਨਾ, ਬਾਹਲਾ ਭਾਰੀ ਜਾਨਵਰ ਆਪਾਂ ਕਹਿ ਦਿੰਦੇ ਆ ਸੱਜਣੋ, ਜਿਹੜਾ ਜ਼ਿਆਦੇ ਮੋਟੇ ਪੰਚ ਹੁੰਦਾ ਨਾ, ਉਹਦੇ ਥੱਲੇ ਦੁੱਧ ਵੀ ਸੱਜਣੋ ਘੱਟ ਹੁੰਦਾ। ਪਰ ਇਹਦੀ ਜੇ ਕੁਆਲਿਟੀ ਦੀ ਗੱਲ ਕਰ ਲਾਂ ਨਾ ਮੈਂ, ਆ ਥੱਲਿਓਂ ਜੇ ਝੋਟੀ ਦੀ ਸੱਜਣੋ ਗੱਲ ਕਰ ਲਈਏ, ਬਾਹਲੀ ਕੁਆਲਿਟੀ ਆ।
ਨਾੜਾਂ ਨੂੜਾਂ ਬਹੁਤ ਵਧੀਆ ਨੇ ਜੀ
ਤੇ ਕੱਦ ਕਾਠ ਦੀ ਗੱਲ ਕਰਾਂ, ਕੱਦ ਕਾਠ ਵੀ ਝੋਟੀ ਦਾ ਸੱਜਣੋ ਨਾ ਬਾ ਕਮਾਲ ਹੀ ਆ, ਬਾਹਲੇ ਉੱਚੇ ਕੱਦ ਕਾਠ ਦੀ ਆ। ਜਿਵੇਂ ਨਾ ਸੱਜਣੋ ਪ੍ਰਦੀਪ ਦਾ ਭਾਈ ਕਹਿੰਦਾ ਹੁੰਦਾ, ਕਹਿੰਦਾ ਕਪੈਣ ਜਿੱਡੀ ਝੋਟੀ ਆ, ਉਹ ਗੱਲਬਾਤ ਹੈ ਇਹ ਝੋਟੀ ਦੀ ਸੱਜਣੋ। ਜੇ ਆਪਾਂ ਇਹਨੂੰ ਕਹੀਏ ਨਾ ਕਪੈਣ ਜਿੱਡੀ ਝੋਟੀ, ਕੋਈ ਛੋਟੀ ਨਹੀਂ ਲੱਗਣੀ। ਬਾਕੀ ਕੱਦ ਕਾਠ ਹੈਗਾ ਝੋਟੀ ਦਾ। ਤੇ ਅੱਗੇ ਵੀ ਦਿਖਾ ਦੀ ਪੰਡ ਤਾਂ ਲੇਵਾ ਇਹਦਾ। ਜੇ ਨਾੜਾਂ ਨੂੜਾਂ ਦੀ ਨਾ ਮੈਂ ਗੱਲ ਕਰਾਂ ਸੱਜਣੋ ਲੇਵੇ ਤੇ, ਨਾੜਾਂ ਨੂੜਾਂ ਬਹੁਤ ਨੇ।
ਉਧਰਲੇ ਪਾਸੇ।
ਜੇ ਅਗਲੇ ਥਣ ਤੋਂ ਇਹਦੇ ਲੇਵੇ ਦੀ ਗੱਲ ਕਰ ਲਈਏ, ਅੱਗੇ ਲੇਵਾ ਵੀ ਬਹੁਤ ਹੈ। ਲੈ ਫਿਰ ਸੱਜਣਾ ਕਿੰਨੇ ਦੀ ਵੇਚਾਂਗੇ ਆਪਾਂ ਇਹ?
ਮੁੱਲ ਤਾਂ ਜੀ 1.15 ਗਾ।
ਅੱਛਾ, ਥੋੜੀ ਜਿਹੀ ਫਿੱਕੀ ਆ ਝੋਟੀ ਤੇਰੀ, ਚੰਗੀ ਆ, ਜਾਤ ਕੁਆਲਿਟੀ ਵੀ ਚੰਗੀ ਆ, ਬਰੀਡ ਵੀ ਚੰਗੀ ਆ।
ਝੋਟੀ ਚੰਗੀ ਆ, ਬਰੀਕ ਆ, ਹਾਂ
ਕਿੰਨੇ ਦੇ ਦਾਂਗੇ? ਅੰਦਰ ਦੇ ਦਾਂਗੇ?
ਲੱਖ ਲੱਖ ਦੀ ਛੱਡ ਦੇ ਅੰਦਰ।
ਅੰਦਰ ਨਹੀਂ ਹੁੰਦੇ,
ਬਾਕੀ ਵੀਰੇ ਮੌਕੇ ਤੇ ਮਾਨਤਾਨ ਹੋ ਜੂ।
90 ਦੀ ਛੱਡ ਦਾਂਗੇ।
ਨਹੀਂ 90 ਤੋਂ ਉੱਪਰ, ਹਾਂ
ਹੈਂ, ਮਹਿੰਗੀ ਲੈ ਰਹੀ ਆ। ਕਿੰਨੇ ਦੀ ਛੱਡ ਦਾਂਗੇ? ਲਾਸਟ ਤੇ ਦੱਸ ਦੇ ਜੀ।
95 ਦੀ ਛੱਡ ਦੇ।
ਲੈ ਸੱਜਣੋ, ਇਹ ਝੋਟੀ ਤੁਹਾਨੂੰ 95,000 ਰੁਪਏ ਦੀ ਮਿਲੂਗੀ। ਇੱਕ ਵਾਰੀ ਨਾ ਇਹਦਾ ਲੇਵਾ ਲੂਆ ਜੇ ਮੈਂ ਤੁਹਾਨੂੰ ਦਿਖਾ ਦੇਣਾ ਨੇੜੇ ਤੋਂ।
ਦੁੱਧ 16 ਕਿਲੋ ਦੇਣਾ ਵੀਰੇ ਨੇ ਝੋਟੀ ਨੇ, ਹਜੇ ਹਫਤਾ ਹੋਇਆ ਸੂਈ ਨੂੰ।
ਹਾਂ, ਕਿਉਂਕਿ ਝੋਟੀ ਦੀ ਨਾ ਕੁਆਲਿਟੀ ਆ, ਥੱਲਿਓਂ ਲੇਵਾ ਲੂਵਾ ਨਾੜਾਂ ਦੇਖ ਸਕਦੇ ਹੋ ਸੱਜਣੋ। ਇੱਧਰ ਨੂੰ ਕਰੀ ਬਾਈ ਇੱਕ ਵਾਰੀ।
ਇਧਰਲੇ ਪਾਸੇ
ਤੇ ਬਾਕੀ ਨਾ ਝੋਟੀ ਦਾ ਸੱਜਣੋ ਕੱਦ ਕਾਠ ਮੈਂ ਤੁਹਾਨੂੰ ਦੱਸਿਆ ਪੂਰਾ ਡਬਲ ਆ। ਜੇ ਇੱਧਰ ਤੋਂ ਨਾ ਇਹਦੇ ਹਵਾਨੇ ਤੇ ਮੈਂ ਤੁਹਾਨੂੰ ਨਾੜਾਂ ਨੂੜਾਂ ਦਿਖਾ ਦਾਂ ਤੇ ਇਹਦਾ ਮੂੰਹ ਮੱਥਾ ਸਿੰਗ ਸੁੰਗ ਦੀ ਕੁਆਲਿਟੀ ਸੱਜਣੋ, ਉੱਤੋਂ ਕੱਦ ਕਾਠ ਮੈਂ ਦਿਖਾਵਾਂ ਨਾ, ਪੂਰੀ ਡਬਲ ਆ ਝੋਟੀ, ਕਿਸੇ ਪਾਸਿਓਂ ਮਾਰ ਨਹੀਂ ਖਾਂਦੀ।
ਨਾੜਾ।
ਜੇ ਆਪਾਂ ਗੱਲ ਕਰੀਏ ਫਿੱਕੀ ਸੱਜਣੋ ਥੋੜੀ ਜਿਹੀ ਜ਼ਰੂਰ ਆ, ਪਰ ਇਹਦੀ ਬਰੀਡ ਆ ਜਿਹੜੀ ਕੁਆਲਿਟੀ ਆ ਉਹ ਚੰਗੀ ਆ। ਲੈ ਬਾਈ ਦਾ ਨੰਬਰ ਵੀ ਪੁੱਛ ਲੈਣਾ। ਬਾਈ ਨੰਬਰ ਬੋਲ ਦੇ ਜਰਾ।
ਨੰਬਰ ਹੈਗਾ ਜੀ 92564 39820।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ ਬਾਈ।
92564 ਜੀ 39820।
ਜੇ ਗੱਲ ਕਰ ਲਈਏ ਬਾਈ ਆਪਾਂ ਘਰੇ ਵੀ ਆਪਣੇ ਕੋਲ ਕਿੰਨੇ ਕੁ ਜਾਨਵਰ ਹੁੰਦੇ ਨੇ ਹਰ ਵਕਤ?
ਘਰੇ 3 ਤੋਂ 4 5 ਬਸ, ਕਿਤੇ ਗਾਈਆਂ ਦਾ ਵੀ ਕੰਮ ਕਰ ਲੈਂਦੇ ਆ ਜੀ, ਵਿੱਚ ਗਾਈਆਂ ਵੀ।
ਅੱਛਾ, ਲੈ ਆਹ ਸੱਜਣ ਤੋਂ ਤੁਹਾਨੂੰ ਗਾਈਆਂ ਵੀ ਮਿਲਣਗੀਆਂ ਸੱਜਣੋ। ਜੇ ਕਿਸੇ ਸੱਜਣ ਨੇ ਗਾਂ ਕੋਈ ਜੇ ਬੰਦਾ ਡਿਮਾਂਡ ਕਰੇ ਆਪਾਂ ਲੈ ਕੇ ਦੇ ਦਾਂਗੇ।
ਹਾਂ, ਲੈ ਕੇ ਦੇ ਦਿਆਂਗੇ ਜੀ, ਬਰੀਡ ਵਾਲੀ ਗਾਂ।
ਲੈ ਅੰਮ੍ਰਿਤਸਰ ਵਾਲੇ ਸੱਜਣਾਂ ਨੂੰ ਬੇਨਤੀ ਕਰੂੰਗਾ ਜਿਹੜੇ ਫੋਨ ਕਰਦੇ ਆ, ਸੱਜਣ ਗਾਵਾਂ ਵੀ ਲੈ ਕੇ ਦੇ ਦੂਗਾ ਤੇ ਮੱਝਾਂ ਦਾ ਕੰਮ ਬਾਈ ਦਾ ਰੂਟੀਨ 'ਚ ਹੀ ਚੱਲਦਾ ਰਹਿੰਦਾ।
ਰੂਟੀਨ ਚੀਜ਼।
ਲੈ ਬਾਕੀ ਆ ਜਾਓ ਸੱਜਣੋ, ਅੱਗੇ ਲੈ ਕੇ ਚੱਲਦੇ ਆ, ਹੋਰ ਦਿਖਾਉਣੇ ਆ ਟੌਪ ਟੌਪ ਦੇ ਨਗੀਨੇ ਧਨੌਲਾ ਮੰਡੀ ਦੇ। ਆ ਜਾਓ ਚੱਲਦੇ ਆ। ਲੈ ਸੱਜਣੋ ਧਨੌਲਾ ਮੰਡੀ 'ਚ ਨਾ ਇੱਕ ਤੀਜੇ ਸੂਏ ਦੀ ਝੋਟੀ ਤੁਹਾਨੂੰ ਹੋਰ ਲੱਗਿਆ ਦਿਖਾਉਣ। ਥਣ ਥਨੌੜ ਦੀ ਕੁਆਲਿਟੀ ਸੱਜਣੋ ਝੋਟੀ ਦੀ ਚੰਗੀ ਆ ਤੇ ਸਿੰਗ ਸੁੰਗ ਦੀ ਵੀ। ਤੇ ਗੱਲ ਕਰ ਲਾ ਨਾ, ਜਿਵੇਂ ਕਹਿੰਦੇ ਨੇ ਮੋਹਰਾ 'ਚ ਪੈ ਜਾਂਦਾ, ਛੋਟੇ ਮੂੰਹ ਦੀ ਗੱਲ ਕਰ ਲਾ, ਉਹ ਕੁਆਲਿਟੀ ਆ ਝੋਟੀ 'ਚ। ਇੱਕ ਵਾਰੀ ਤੋੜ ਕੇ ਦਿਖਾ ਦੇ। ਲੈ ਇੱਕ ਵਾਰੀ ਨਾ ਜਦੋਂ ਤੁਰੂਗੀ ਲੇਵੇ ਲੂਵੇ ਦੀ ਸੱਜਣੋ ਹਵਾਨੇ ਦੀ ਜੱਜਮੈਂਟ ਕਰ ਲਿਓ। ਅਗਲੀ ਡਿਟੇਲ ਆਪਾਂ ਸੱਜਣ ਤੋਂ ਪੁੱਛਾਂਗੇ। ਜਿਹਦੇ ਥਣ ਥੁਣ ਦੀ ਗੱਲ ਕਰਾਂ, ਥਣ ਆਪਾਂ ਜਿਹੜਾ ਕਹਿੰਦੇ ਨੇ ਐਨ ਸਿਰੇ ਵਾਲਾ ਥਣ ਸੱਜਣੋ ਉਹ ਲੱਗਿਆ ਬਈ, ਸਿਰਾ ਕੁਆਲਿਟੀ ਦਾ ਜਮਾ। ਬਾ ਘੁਮਾ ਲਿਆ ਬਾਈ, ਘੁਮਾ ਲਿਆ। ਤੇ ਉੱਤੋਂ ਨਾ ਸੱਜਣੋ ਝੋਟੀ ਦਾ ਰੰਗ ਰੁੰਗ ਵੀ ਚੰਗਾ।
ਖੜ ਜਾ, ਵੀਡੀਓ ਬਣੀ ਜਾਂਦੀ ਆ।
ਤੇ ਥੱਲੇ ਦੀ ਗੱਲ ਕਰਾਂ ਨਾ, ਥੱਲਿਓਂ ਤਾਂ ਆਪਾਂ ਕਹਿ ਦਈਏ ਜਮਾ ਟੌਪ ਵਾਲੀ ਕੁਆਲਿਟੀ ਆ, ਸਿਰੇ ਵਾਲੀ ਥਣ ਥੁਣ ਨਾ ਐ ਮੰਨ ਲਾ ਵੀ ਸਾਰੀ ਮੰਡੀ ਚੋਂ ਗੱਲ ਕਰ ਲਈਏ, ਥਣ ਥਣੌੜ ਝੋਟੀ ਦਾ ਐ ਲੱਗਿਆ ਸਿਰੇ ਵਾਲਾ।
ਖੜ ਜਾ, ਖੜ ਜਾ ਇੱਕ ਮਿੰਟ।
ਐ ਨੂੰ ਘੁਮਾ ਕੇ ਖੜਾ ਲਾ ਬਾਈ, ਉੱਥੇ ਹੀ ਖੜਾ ਲਾ,
ਪਿੱਛੇ ਨਹੀਂ ਬੱਚਾ ਲਾਉਣੇ ਹੁਣ ਬਿੱਲੇ ਚੰਗਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲੈ ਸੱਜਣੋ ਸੌਦਾ ਵੀ ਨਾ ਇਹ ਝੋਟੀ ਦਾ ਮੇਰਾ ਖਿਆਲ ਆ ਹੋ ਹੀ ਜਾਂਦਾ। ਦੇਖਦੇ ਆ ਕੀ ਗੱਲਬਾਤ ਬਣਦੀ ਆ, ਪੁੱਛਾਂਗੇ ਸੱਜਣ ਨੂੰ। ਆ ਜਾ ਬਾਈ, ਆ ਜਾ ਉਰਾਂ ਆ ਕੇ ਦੱਸ ਦੇ, ਕੋਈ ਗੱਲ ਨਹੀਂ।
ਛੱਡ ਦੇ, ਛੱਡ ਦੇ। ਆ ਵੀਡੀਓ ਜੀ ਬਣਾਈ ਜਾਂਦੇ ਸੀ।
ਬਣ ਗਈ ਵੀਡੀਓ ਤਾਂ। ਕਿਹੜਾ ਪਿੰਡ ਹੈ?
ਮੌੜ ਮੰਡੀ।
ਮੌੜ ਮੰਡੀ। ਫਿਰ ਤਾਂ ਮੰਡੀ ਵਾਲੇ ਪਿੰਡ ਦਾ।
ਹਾਂ ਜੀ।
ਕੀ ਨਾਮ ਆ ਬਾਈ ਦਾ?
ਕਾਲਾ ਜੀ।
ਵਪਾਰ ਦਾ ਹੀ ਕੰਮ ਹੈ?
ਹਾਂਜੀ।
ਕਿੰਨੇ ਕੁ ਸਾਲ ਹੋ ਗਏ ਕੰਮ ਕਰਦੇ ਨੂੰ?
ਕੰਮ ਕਰਦਿਆਂ ਨੂੰ ਸਾਨੂੰ ਪੁਰਾਣੇ ਕਰਦੇ ਆ 20 ਸਾਲ ਦੇ।
ਅੱਛਾ, ਪੁਰਾਣੇ ਖੂਨ ਚ ਕਹਿ ਲੈਣਾ, ਜਿਵੇਂ ਆਪਾਂ ਨਾ ਖੂਨ ਚ ਕਹਿ ਨਹੀਂ ਦਿੰਦੇ ਸੱਜਣੋ ਵੀ ਖੂਨ ਦੇ ਵਿੱਚ ਵਪਾਰ ਆ, ਕਿਉਂਕਿ ਸੁਨਿਆਰ ਦਾ ਬੱਚਾ ਕਹਿੰਦੇ ਨੇ ਹਨਾ, ਸੁਨਿਆਰਾ ਬਣਦਾ।
ਹਾਂ ਜੀ।
ਵਪਾਰੀ ਦਾ ਬੱਚਾ ਸੱਜਣੋ ਕਹਿ ਦਿੰਦੇ ਵੀ ਵਪਾਰੀ ਬਣਦਾ, ਕਿਸਾਨ ਦਾ ਬੱਚਾ ਖੇਤੀ ਕਰਦਾ। ਕਿਹੜਾ ਸੂਆ ਝੋਟੀ ਦਾ ਜਿਹੜੀ ਤੋੜ ਕੇ ਦਿਖਾਈ ਆ?
ਤੀਜਾ ਸੂਆ ਹੈਗਾ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਹੈਗਾ।
ਪੰਜਵਾਂ ਦਿਨ ਆ ਯਾਰ, ਥੱਲਿਓਂ ਬੜੀ ਪੰਜਵੇਂ ਦਿਨ ਮਜ਼ਬੂਤ ਬਣਾਈ ਫਿਰਦਾ ਝੋਟੀ ਹੈ।
ਬਾ ਫਿਰ ਇਹੀ ਹੈਗਾ, ਕੁਆਲਿਟੀ ਹੈਗੀ।
ਥਣ ਥੁਣ ਝੋਟੀ ਨੂੰ ਲੱਗਿਆ ਕੁਆਲਿਟੀ ਵਾਲਾ, ਇਹੀ ਗੱਲ ਨਹੀਂ। ਦੁੱਧ ਕਿੰਨਾ ਤਿਆਰ ਆ ਹੁਣ?
ਦੁੱਧ ਹੁਣ 16 ਕਿਲੋ ਤਿਆਰ ਹੈ, ਜਮਾ 16 ਨੈਟ ਹੈਗਾ।
16 ਜ਼ਿਆਦਾ ਧੱਕਾ 5 ਦਿਨਾਂ ਦੀ 16 ਕਰਦੀ
ਹੈਗਾ ਗਾ
नहीं करती, कोई नहीं करती, 12 किलो तो मार लेंगे।
ਨਾ, 5 ਦਿਨਾਂ ਦੀ
16 ਕਿਲੋ,
दे देगी, दे देगी 15, 16, 17 भी, लेकिन अभी होगा 12।
ਸੱਜਣੋ ਨਾ। ਹਾਂ, ਚਾਹੇ ਬਾਈ ਮੇਰੀ ਗੱਲ ਦਾ ਗੁੱਸਾ ਕਰੇ ਵੀ 5 ਦਿਨਾਂ ਦੀ ਝੋਟੀ 16 ਕਿਲੋ ਦੁੱਧ ਨਹੀਂ ਕਰਦੀ, 16 ਕਿਲੋ ਦੇ ਸਕਦੀ ਆ।
हाँ, कोई नहीं बनाती।
16 ਕਿਲੋ ਹੈਗਾ ਦੁੱਧ।
अभी होगा 12 किलो तैयार।
ਕਿੰਨੇ ਦੀ ਦੇਵਾਂਗੇ?
ਇਹਦਾ 1.40 ਮੁੱਲ ਕਰਦੇ ਹੈਗੇ,
ਮੁੱਲ ਵੀ ਬਾਹਲਾ ਵੱਡਾ ਕਰਨਾ ਸੱਜਣਾ, ਮੁੱਲ ਜਮੀ ਸਹੀ ਦਾ ਦੇ, ਪੂਰੇ ਦੀ ਛੱਡ ਦੇਗਾ ਐ?
1.15, 1.15 ਦੀ ਛੱਡਣੀ ਹੈ। ਨਹੀਂ ਛੱਡਦੇ
ਹੋਰ ਕਿੰਨੇ ਦੀ ਛੱਡ ਦੇ? ਜਮੀ ਰੱਸਾ ਵੜ ਦੇ,
1.11, 1.11 का सौदा
1.15 ਦੇ।
ਜਮੀ ਜਮੀ ਰੱਸਾ।
हो गया अपना, 1.11 के ले ली।
ਅੱਛਾ, ਆ ਜਾ ਫਿਰ,
ਇਹ 11 ਦਾ ਸੌਦਾ ਹੋ ਗਿਆ, ਪਾਸ ਕਰਦੇ ਆ।
ਆ ਮੈਂ ਮਾਈਕ ਲਾ ਲਿਆ। ਲੈ ਫਿਰ ਆਪਣਾ ਨਾਮ ਦੱਸ ਦੇ।
नाम मेरा जग्गू पहलवान, यूपी झांसी।
ਉਹ ਲੈ ਸੱਜਣੋ, ਉਹ ਜੱਗੂ ਪਹਿਲਵਾਨ ਨਾਲ ਮਿਲਾਉਣੇ ਆ ਤੁਹਾਨੂੰ, ਯੂਪੀ ਤੋਂ ਆਏ ਨੇ, ਹਾਂਸੀ ਤੋਂ ਇਹ।
झांसी की रानी खूब लड़ी मर्दानी, वो झांसी वाली रानी आगरा के आगे।
ਆਏ ਹਾਏ ਹਾਏ ਹਾਏ। ਅੱਛਾ, ਆਪਾਂ ਨੇ ਲੈ ਲਈ ਝੋਟੀ ਇਹ?
हाँ जी, मैंने लिए 1,11,000 की लिए।
ਕਿੰਨੇ ਦੀ ਲੈ ਲਈ? 1.11। ਬਾਈ 16 ਕਿਲੋ ਕਹਿੰਦਾ ਤਿਆਰ ਹੈ ਕਹਿੰਦਾ।
मैं तो 12 किलो मान के ली, सच्ची गल दस।
12 ਮੰਨ ਕੇ ਲਈ ਹੈ। ਹਾਂ, 15 16 ਸੱਜਣੋਂ ਦੇ ਸਕਦੀ ਹੈ, 16 4-5 ਦਿਨਾਂ ਦੀ ਸੂਈ ਨੂੰ।
हाँ, 15 दे 17 दे, लेकिन अभी होगा 11-12 किलो।
ਹਾਂ, ਜ਼ਿਆਦੇ ਆ ਗੱਲਬਾਤ ਹਲੇ ਤਾਂ ਉਹ ਉਹੀ 11 12 ਵਾਲੀ ਗੱਲਬਾਤ ਹੋਊਗੀ ਜਿਵੇਂ ਬਾਈ ਨੇ ਦੱਸਿਆ ਹੈ।
सही बात करने का जा। कट्टा है कट्टी है। हाँ जी,
ਲੈ ਅੱਜ ਨਾ ਤੁਹਾਨੂੰ ਇਹ ਝੋਟੀ ਮੈਂ ਦਿਖਾਤੀ ਵੀ ਇੰਨੇ ਦੀ ਝੋਟੀ ਸੱਜਣੋਂ ਵਿਕੀ ਆ।
ले करूँ मैं पास करूँ?
ਲੈ ਬਾਈ ਪਾਸ ਕਰਦਾ।
ठीक है जी, पास।
ਹਾਂ, ਪਾਸ ਕਰ ਲੈ। ਲੈ ਪਾਸ ਕਰਦੇ ਕਰਦੇ ਦੀ ਵੀ ਬਣਾ ਦੀ ਸੱਜਣਾ ਵੀਡੀਓ। ਲੈ ਸੱਜਣੋ, ਪਾਸ ਨਾ ਬਾਈ ਹੋਰੀ ਕਰਨ ਲੱਗ ਰਹੇ ਨੇ। ਯੂਪੀ ਦੇ ਬੰਦਿਆਂ ਨੇ ਇਹ ਝੋਟੀ ਲੈਤੀ ਆ ਤੇ ਗੱਲਬਾਤ ਸੱਜਣੋ ਚੰਗੀ ਆ ਝੋਟੀ ਦੀ। ਜੇ ਥੱਲਿਓਂ ਮੈਂ ਗੱਲਬਾਤ ਕਰਾਂ, ਉੱਤੋਂ ਬਾਡੀ ਦੀ ਨਾ, ਥੱਲਿਓਂ ਥਣ ਥਣੌੜ ਦੀ ਇਹਦੇ ਗੱਲਬਾਤ ਕਰਾਂ, ਦੇਖ ਸਕਦੇ ਹੋ ਥਣ ਜਿਹੜਾ ਆਪਾਂ ਕਹਿੰਦੇ ਹੁੰਦੇ ਨਾ ਜਮਾ ਟੌਪ ਵਾਲਾ ਸਿਰੇ ਵਾਲਾ ਥਣ ਲੱਗਿਆ ਝੋਟੀ ਨੂੰ। ਬਾਕੀ ਦੇਖਦੇ ਆਂ ਵੀ ਪਾਸ ਹੁੰਦੀ ਆ ਕਿ ਨਾ। ਰੇਟ ਬਾਈ ਤੋਂ ਇੱਕ ਵਾਰੀ ਮੈਂ ਤੁਹਾਨੂੰ ਫੇਰ ਕਨਫਰਮ ਕਰਾ ਦੂੰਗਾ। ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਅੱਜ ਦਿਖਾਵਾਂਗੇ ਆਪਾਂ ਤੁਹਾਨੂੰ ਧਨੌਲਾ ਮੰਡੀ ਦੇ ਕੀ ਰੇਟ ਚੱਲ ਰਹੇ ਨੇ, ਬਾਜ਼ਾਰ ਕਿੰਨਾ ਕੁ ਗਰਮ ਹੋਇਆ ਪਹਿਲਾਂ ਨਾਲੋਂ, ਕਿਉਂਕਿ ਮੇਰਾ ਖਿਆਲ ਆ ਵੀ ਫਰਕ ਨਾ ਹੁਣ ਦਿਨ ਪਰ ਦਿਨ ਪੈਂਦਾ ਜਾਊਗਾ, ਕਿਉਂਕਿ ਆਹ ਮਹੀਨਿਆਂ 'ਚ ਜੇ ਗੱਲ ਕਰ ਲਈਏ ਨਾ ਸੱਜਣੋਂ, ਸੂਆ ਜਿਹੜਾ ਮੈਂ ਦਾ ਸੂਆ ਘਟ ਜਾਂਦਾ ਹੈ, ਸੂਆ ਬਹੁਤ ਘੱਟ ਰਹਿ ਜਾਂਦਾ ਹੈ। ਲੈ ਪੁੱਛਦੇ ਆ, ਆ ਜਾ ਬਾਈ, ਕਿਵੇਂ ਹੋ ਗਈ ਪਾਸ?
हाँ जी, थोड़ा एक थन में थोड़ा जोश हल्का सा कम है, बाकी ठीक है।
ਅੱਛਾ, ਹਲਕਾ ਜਿਆਦਾ ਫਿਰ ਚਲਾ ਦਿਆ ਕਰੋ।
चलाना पड़ेगा थोड़ा माड़ा मोटा।
ਹਾਂ, ਹਲਕਾ ਦਾ ਚਲਾ ਦਿਆ ਕਰੋ, ਕਈ ਵਾਰ ਤਾਂ ਬਾਜ਼ਾਰ ਬਜੂਰ ਮੰਨ ਜਾਂਦਾ ਜਾਨਵਰ ਆ ਕੇ। ਕਿੰਨੇ ਦੀ ਖਰੀਦੀ ਆਪਾਂ ਇਹ?
1,11,000
1.11 ਦੀ। ਕਿੰਨੀਆਂ ਮਈਆਂ ਲਵਾਂਗੇ ਅੱਜ ਮੰਡੀ ਤੋਂ?
10 भैंस लेंगे जी, 10।
ਹੈ ਕਿੰਨੀਆਂ ਲੈ ਲੀਆਂ?
चौथी है ये।
ਅੱਛਾ, ਚੌਥੀ ਮੈਂਸ ਆ।
हाँ जी, चंगा सत श्री अकाल भाई।
ਓਕੇ ਸਰ, ਧੰਨਵਾਦ ਤੁਹਾਡਾ। ਤੇ ਬਾਕੀ ਅੱਗੇ ਲੈ ਕੇ ਚੱਲਦੇ ਆ ਸੱਜਣੋ, ਹੋਰ ਗਾਹਕਾਂ ਤੋਂ ਵੀ ਪੁੱਛਾਂਗੇ ਜਿਹੜੀਆਂ ਮੱਝਾਂ ਵਿਕੀਆਂ ਨੇ।
बिल्कुल झांसी की रानी खूब लड़ी मर्दानी।
ਲੈ ਇੱਕ ਵਾਰੀ ਨਾ ਤੁਹਾਨੂੰ ਮੈਂ ਝੋਟੀ ਫੇਰ ਦਿਖਾ ਦਾਂ ਇਧਰੋਂ।
हेलो, राम राम जी। हाँ जी बोल।
ਸੱਜਣੋ ਦੋ ਝੋਟੀਆਂ ਲੱਗੀਆਂ ਦਿਖਾਉਣ। ਇੱਕ ਤਾਂ ਹੈਗੀ ਆ ਪਹਿਲਣ, ਮੂੰਹੋਂ ਦੋ ਦੰਦ ਤੇ ਪੂਰੀ ਸ਼ਕੀਨ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ। ਇੱਕ ਹੈਗੀ ਆ ਤੀਜੇ ਸੂਏ ਦੀ, ਉਹ ਵੀ ਥੱਲੋਂ ਨਾ ਸੱਜਣੋਂ ਜੇ ਗੱਲ ਕਰਨਾ ਬਾ ਕਮਾਲ ਚੀਜ਼ ਹੈ। ਪਹਿਲਾਂ ਬਾਈ ਨਾਲ ਮਿਲਿਆਉਣੇ ਆ, ਫਿਰ ਤੋਰ ਕੇ ਵੀ ਦਿਖਾਵਾਂਗੇ ਝੋਟੀ ਤੇ ਫਿਰ ਝੋਟੀ ਦੇ ਵੀ ਕਰਾਉਂਗਾ ਤੁਹਾਨੂੰ ਮੈਂ ਦਰਸ਼ਨ, ਕਿਉਂਕਿ ਦਰਸ਼ਨੀ ਚੀਜ਼ ਆ। ਤੁਰਿਆ ਜਾਂਦਾ ਨਾ ਮੈਂ ਖੜ ਗਿਆ ਝੋਟੀ ਦੇਖ ਕੇ। ਮੈਂ ਲੈ ਸੱਜਣੋ ਆਹ ਝੋਟੀ ਆਪਾਂ ਕਵਰ ਕਰਕੇ ਚੱਲਦੇ ਆ, ਪਹਿਲਾਂ ਬਾਈ ਨਾਲ ਕਰਾਉਣੇ ਆ ਗੱਲਬਾਤ। ਹੋਰ ਬਾਈ ਜੀ ਠੀਕ ਹੋ?
ਵਧੀਆ ਜੀ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਪਿੰਡ ਧਰਮਗੜ੍ਹ ਜੀ, ਜ਼ਿਲ੍ਹਾ ਸੰਗਰੂਰ।
ਧਰਮਗੜ੍ਹ ਜਖੇਪਲ ਦੇ ਨਾਲ।
ਹਾਂਜੀ ਹਾਂਜੀ, ਵਪਾਰ ਦੇ।
ਅੱਛਾ, ਵਪਾਰ ਦਾ ਹੀ ਕੰਮ ਆ ਬਾਈ? ਕਿੰਨਾ ਕੁ ਟਾਈਮ ਹੋ ਗਿਆ ਕੰਮ ਕਰਦੇ ਨੂੰ?
30 ਸਾਲ ਹੋ ਗਏ ਜੀ।
ਅੱਛਾ, ਪੁਰਾਣਾ ਤਜਰਬੇ ਵਾਲਾ ਕੰਮ ਆ। ਆਹ ਝੋਟੀ ਦਾ ਕਿਹੜਾ ਸੂਆ ਬਾਈ?
ਇਹਦਾ ਤੀਜਾ ਜੀ।
ਅੱਛਾ, ਤੀਜਾ ਸੂਆ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ 8 ਦਿਨ ਜੀ।
8 ਦਿਨ ਹੋ ਗਏ ਸੂਈ ਨੂੰ। ਦੁੱਧ ਹੁਣ ਕਿੰਨਾ ਕੁ ਤਿਆਰ ਹੋਊਗਾ 8 ਦਿਨਾਂ 'ਚ?
ਹੁਣ ਪੂਰਾ 20 ਹੈ ਜੀ, ਪੂਰਾ ਜੀ।
20 ਕਿਲੋ।
ਲੈ ਸੱਜਣੋ 20 ਕਿਲੋ ਦੁੱਧ ਦੱਸਦਾ ਬਾਈ, ਪਰ ਜੇ ਨਾ ਕੁਆਲਿਟੀ ਆ ਜਾਨਵਰ ਦੀ, ਜੇ ਆਪਾਂ ਗੱਲਬਾਤ ਕਰ ਲਈ ਨਾ ਇਹਦੀ ਪਿੱਠ ਪੂੜੇ ਦੀ, ਤੁਹਾਨੂੰ ਮੈਂ ਚੜਾਈ ਦੱਸਣ ਲੱਗ ਗਿਆ। ਜੇ ਮੰਨ ਲਾ ਪੀਤਾ ਲਾਉਣ ਵਾਲਾ ਕੰਮ ਆ ਫਿਰਦੇ ਮੰਡੀ ਚ ਆ ਸੱਜਣੋ, ਨਹੀਂ ਨਾ ਇਹਦੇ ਮੈਂ ਪਿੱਠ ਪੂੜੇ ਦੀ ਚੜਾਈ ਤੁਹਾਨੂੰ ਫੀਤਾ ਮਾਰ ਕੇ ਮਾਪ ਕੇ ਵੀ ਦਿਖਾਉਂਦਾ। ਜਿਵੇਂ ਆਪਾਂ ਘਰਾਂ 'ਚ ਇੱਕ ਬੈੱਡ ਰੱਖ ਲੈਣਾ, ਦਮਾਨ ਬੈੱਡ ਨਾ ਸੱਜਣੋ, ਦਮਾਨ ਬੈੱਡ ਜਿੰਨੀ ਝੋਟੀ ਦੀ ਚੜਾਈ ਆ, ਜਦੋਂ ਨੇੜੇ ਆ ਕੇ ਦੇਖੋਗੇ ਉਦੋਂ ਗੱਲਬਾਤ ਤੁਹਾਨੂੰ 21 ਲੱਗੂ, 19 ਨਹੀਂ ਲੱਗਦੀ। ਕਈ ਵਾਰੀ ਕੈਮਰੇ 'ਚ ਮਾੜਾ ਮੋਟਾ ਰਹਿ ਜਾਂਦਾ ਫਰਕ ਦਿਖਾਉਣ 'ਚ। ਫਿਰ ਆਪਾਂ ਇਹ 20 ਕਿਲੋ ਵਾਲੀ ਕਿੰਨੇ ਦੀ ਦੇਵਾਂਗੇ ਜਮੀ?
ਢਾਈ ਮੰਗਦੇ ਆ ਬਾਈ, ਦੋ ਦੀ ਦੇ ਦਾਂਗੇ।
ਦੋ ਦੇ ਅੰਦਰ ਕਿੰਨੇ ਦੀ ਹੋਰ?
ਉਹ ਥੋੜਾ ਮੋਟਾ ਮਾਨਤਾਨ ਕਰ ਦਾਂਗੇ।
ਡੂਢ ਦੀ ਨਹੀਂ ਦਿੰਦੇ?
ਨਾ।
1.5 ਲੱਖ ਦਾ ਖਾਸਾ ਹੋ ਜਾਂਦਾ ਦੁੱਧ ਵੀ।
ਦੁੱਧ ਵੀ ਬਹੁਤ ਆ ਬਾਈ, 20 ਕਿਲੋ ਆ।
ਹੈ ਆ ਦੁੱਧ ਤਾਂ 20 ਕਿਲੋ, ਸਮਝ ਗਿਆ ਤੇਰੀ ਗੱਲ। ਦੱਸ ਦੇ ਫਿਰ ਜਾਇਜ਼ ਜਿਹੀ ਦੱਸ ਦੇ ਜਮੀ।
ਦੇ ਦਾਂਗੇ, 180 ਦੇ ਦਾਂਗੇ।
ਹੈ 70 ਦੀ
ਦੇ ਦਾਂਗੇ, ਚੱਲ ਜੇ ਤੂੰ ਕਹਿਣਾ ਦੇ ਦਾਂਗੇ।
ਲੈ ਸੱਜਣੋ, ਬਾਈ ਕਹਿੰਦਾ ਮੈਂ 1.70 ਦੀ ਝੋਟੀ ਦੇ ਦਾਂਗੇ। 1.70 ਚ ਵੀ ਬਾਈ ਜੇ ਕੋਈ ਆਪਣਾ ਨਾਂ ਲੈ ਕੇ ਬਾਈ ਲਵੇ ਚੈਨਲ ਦਾ ਆਊਗਾ, ਮਾਨਤਾਨ ਹੋ ਜਾਊਗਾ, ਕਿਰਾਇਆ ਕੱਪਾ ਛੋਟ ਛੱਪਾ ਬਾਈ ਉਹਦੇ ਚੋਂ ਵਧੀਆ ਕਰ ਦੂਗਾ। ਲੈ ਇੱਕ ਵਾਰੀ ਖੋਲ ਕੇ ਨਾ ਤੋਰ ਕੇ ਦਿਖਾ ਦੇ ਬਾਈ ਇਹਨੂੰ। ਲੈ ਸੱਜਣੋ, ਜਦੋਂ ਤੁਰੂਗੀ ਨਾ ਝੋਟੀ, ਹੁਣ ਇਹਦੀ ਥੱਲਿਓਂ ਹਵਾਨੇ ਦੀ ਜੱਜਮੈਂਟ ਕਰ ਲਿਓ, ਕਿਉਂਕਿ ਭਲਵਾਨਾਂ ਵਾਲਾ ਕੰਮ ਹੋਊਗਾ। ਜਿਵੇਂ ਆਪਾਂ ਕਹਿ ਨਹੀਂ ਦਿੰਦੇ ਅਕਸਰ ਵੀ ਨਾ ਭਲਵਾਨ ਜਿਵੇਂ ਤੁਰਦੇ ਹੁੰਦੇ ਨੇ ਝੋਟੀ ਦੀ, ਉਹ ਗੱਲਬਾਤ ਆ। ਉਹ ਸੱਜਣੋ 20 ਕਿਲੋ ਦੁੱਧ ਤਾਂ ਝੋਟੀ ਨਾ ਭਲਵਾਨਾਂ ਵਾਂਗੂ ਤੁਰਦੀ ਆ। ਉੱਤੋਂ ਇਹਦੀ ਚੜਾਈ ਦੀ ਗੱਲ ਕਰਾਂ, ਪਿੱਠ ਪੁੱਠ ਦੀ ਚੜਾਈ ਵੀ ਝੋਟੀ ਦੀ ਬਹੁਤ ਜ਼ਿਆਦਾ ਹੈ ਤੇ ਜਾਨ ਵੀ ਝੋਟੀ 'ਚ ਇੰਨੀ ਕਾ, ਜੇ ਝੋਟੀ ਧੱਕਾ ਕਰੇ ਮੇਰਾ ਖਿਆਲ ਹੈ ਦੋ ਬੰਦਿਆਂ ਨੂੰ ਵੀ ਆਰਾਮ ਨਾਲ ਲੈ ਜੇ ਖਿੱਚ ਕੇ, ਕਿਉਂਕਿ ਜਿਹੜੀ ਇਹਦੀ ਥੱਲੇ ਦੀ ਕੁਆਲਿਟੀ ਹੈ ਨਾ ਸੱਜਣ, ਉਹ ਬਾਹਲੀ ਬਾਕਮਾਲ ਹੈ। ਪੂਰੇ ਚੌੜੇ ਲੇਵੇ ਦੀ ਆ, ਆਪਾਂ ਜਿਹੜਾ ਕਹਿ ਦਿੰਦੇ ਆ ਪੂਰੀ ਚੜਾਈ ਵਾਲਾ ਲੇਵਾ, ਮੇਰਾ ਖਿਆਲ ਇੱਕ ਫੁੱਟ ਵਾਂਗੂ ਚੌੜਾ ਹੋਊਗਾ। ਤੇ ਬਾਕੀ ਇਹਦੇ ਥਣਾਂ ਦੀ ਗੱਲ ਕਰ ਲਈਏ ਸੱਜਣੋ, ਥਣਾਂ ਦਾ ਆਪਸ ਚ ਆਪਾਂ ਜੇ ਗੈਪ ਦੀ ਗੱਲਬਾਤ ਕਰ ਲਈਏ ਨਾ, ਕਿਸੇ ਪਾਸਿਓਂ ਵੀ ਆਪਾਂ ਜਿਵੇਂ ਕਹਿ ਦਿੰਦੇ ਨਾ ਝੋਟੀ ਕਹਿੰਦੇ ਵੀ ਹੱਥ ਨਹੀਂ ਧਰਾਉਂਦੀ, ਉਹ ਗੱਲਬਾਤ ਆ। ਇੱਕ ਘੋੜੀ ਵਾਲਾ ਕੰਮ ਆ ਝੋਟੀ ਦਾ, ਐਨ ਪੂਰੀ ਸ਼ਕੀਨ ਹੈ। ਇੱਥੇ ਤੋਂ ਤੁਸੀਂ ਪਿੱਠ ਪੂੜੇ ਦੀ ਉੱਤੋਂ ਚੜਾਈ ਦੇਖ ਸਕਦੇ ਹੋ। ਤੇ ਰੇਟ ਬਾਈ ਨੇ 1.70 ਕਰਿਆ ਤੇ ਉਹਦੇ ਚੋਂ ਵੀ ਬਾਈ ਨਾਲ ਛੋਟ ਛੱਪਾ ਮਾਨਤਾਨ ਕਰ ਦੂਗਾ। ਲੈ ਇੱਕ ਝੋਟੀ ਸੱਜਣੋਂ ਬਾਈ ਕੋਲੇ ਹੋਰ ਆ, ਇੱਧਰ ਆ ਵੀ ਦਿਖਾਉਣੇ ਆਪਾਂ। ਇਹਦਾ ਸੂਆ ਮੇਰਾ ਖਿਆਲ ਇਹਦਾ ਪਹਿਲਾ ਸੂਆ ਬਾਈ,
ਮਈਆ ਜਾ।
ਆ ਜਾ, ਇਹਦਾ ਪਹਿਲਾ ਸੂਆ।
ਇਹ ਆ ਦੋ ਦੰਦ ਆ ਜੀ।
ਅੱਛਾ, ਮੂੰਹੋਂ ਦੋ ਦੰਦ। ਲੈ ਸੱਜਣੋ, ਇਹਦੀ ਜੇ ਗੱਲ ਕਰੀਏ ਵਾ ਕੱਦ ਕਾਠ ਦੀ ਨਾ, ਕੱਦ ਕਾਠ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਆਹ ਨੁਕਰਾ ਘੋੜਾ ਯਾਰ 60 ਇੰਚ ਦਾ ਸਾਡਾ, 65 ਇੰਚ ਦਾ, ਝੋਟੀ ਦੀ ਸੱਜਣੋ ਉਹ ਗੱਲਬਾਤ ਆ। ਲੈ ਪੰਡ ਤਾਂ ਥਣ ਥਨੋੜ ਦਿਖਾ ਦੇ ਇੱਕ ਵਾਰੀ ਨੇੜਿਓਂ। ਜੇ ਥਣ ਦੀ ਗੱਲ ਕਰ ਲੈਣਾ ਸੱਜਣੋ, ਭਲਾਉਣ ਦੇ ਹਿਸਾਬ ਨਾਲ ਥਣ ਵੀ ਇਹਨੂੰ ਟੌਪ ਦਾ ਲੱਗਿਆ। ਤੇ ਇਹਦੇ ਸਿੰਗ ਸੁੰਗ ਦੀ ਗੱਲ ਕਰ ਲਾਂ, ਉੱਤੋਂ ਇਹਦੀ ਪਿੱਠ ਪੂੜੇ ਦੀ ਚੜਾਈ ਦੀ ਗੱਲ ਕਰ ਲਾਂ, ਝੋਟੀ ਸੱਜਣੋ ਦੇਖਣ ਵਾਲਾ ਬੰਦਾ ਨਾ ਇਹ ਕਹੂਗਾ ਮੇਰਾ ਖਿਆਲ ਆ ਦੂਜੇ ਸੂਏ ਝੋਟੀ ਹੋਊਗੀ, ਪਰ ਹੈਗੀ ਸੱਜਣੋ ਪਹਿਲਣ ਆ, ਕਨਫਰਮ ਦੋ ਦੰਦ ਆ।
ਇੱਧਰ ਬਾਲਟੀ ਜਾ ਕੇ ਧੋ ਕੇ ਧੋ ਲਿਆ ਪੁੱਤ। ਨਹੀਂ ਤੁਸੀਂ ਨਹੀਂ,
ਇਹਨੂੰ ਕਿੰਨੇ ਕੁ ਦਿਨ ਹੋ ਗਏ ਬਾਈ ਸੂਏ ਨੂੰ?
ਇਹਨੂੰ ਬਈ ਸਾਰੇ 9 ਕੁ ਦਿਨ ਇਹਨੂੰ ਹੋਏ ਨੇ।
ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊਗਾ?
ਇਹ ਥੱਲੇ ਹੋਊਗਾ ਬਈ 14-15 ਕਿਲੋ ਦੁੱਧ ਹੋਣਾ।
14-15 ਕਿਲੋ। ਬਾਹਲੇ ਸੱਜਣ ਆਪਾਂ ਨੂੰ ਕਮੈਂਟ ਕਰਨਗੇ ਹੁਣ ਵੀ ਬਾਈ ਇੱਕ ਥੱਲੇ 20 ਦੱਸੀ ਜਾਂਦਾ, ਇੱਕ ਥੱਲੇ 14-15 ਦੱਸੀ ਜਾਂਦਾ ਹੈ।
ਜੋਕ ਕੇ ਦੇ ਦਾਂਗੇ ਜੀ।
ਅੱਛਾ, ਤੋਲ ਕੇ ਵੀ ਆਪਾਂ ਦੇ ਦਾਂਗੇ ਜੇ ਕੋਈ ਸੱਜਣ ਆਪਣੇ ਕੋਲੇ ਆਉਂਦਾ ਹੈ।
ਹਾਂ ਜੀ ਹਾਂ,
ਇਹ ਆਪਾਂ ਕਿੰਨੇ ਦੀ ਦੇਵਾਂਗੇ?
ਇਹ ਮੁੱਲ ਕਿੰਨੀ ਕਰਾਈ ਹੈ ਜੀ? ਇਹ ਵੀ ਦੇ ਦਾਂਗੇ 140 ਦੀ।
140 ਦੀ। ਇਹਦਾ ਥੋੜਾ ਜਿਹਾ ਹੋਰ ਘੱਟ ਕਰਦਾ ਜ਼ਿਆਦੇ ਹੈ ਇਹਦਾ 140 20 ਵਾਲੀ ਦੇ ਹਿਸਾਬ ਨਾਲ।
ਮਾਨ ਤਾਨ ਕਰ ਦਾਂਗੇ ਜੀ, ਝੋਟੀ ਬਾਈ ਚੰਗੀ ਹੈ ਜੀ।
ਹੈ 20 ਬੂਦੀ ਦੇ ਦਾਂਗੇ, ਹੋਰ ਕਿੰਨੇ ਦੇ ਦਾਂਗੇ?
ਨਾ ਜੀ ਨਾ, 1.35 ਦੇ ਦਾਂਗੇ, 1.35।
ਹੈ ਉਹ ਚੱਲ 30 ਦੀ ਕਰਦੀ ਸੱਜਣਾ।
ਤਾਂ ਤੁਹਾਡੇ ਚੈਨਲ ਕਰਕੇ ਕਰ ਦਾਂਗੇ।
ਲੈ ਖੋਲ ਕੇ ਤੋਰ ਦੇ ਇਹਨੂੰ ਵੀ। ਲੈ ਸੱਜਣਾ ਝੋਟੀ ਬਾਈ ਲਵੇ ਨਾ, ਇਹ ਵੀ ਬਾਹਲੀ ਕਮਾਲ ਦੀ ਆ। ਪਹਿਲਣ ਝੋਟੀਆਂ 'ਚ ਜੇ ਆਪਾਂ ਗੱਲ ਕਰ ਲਈਏ ਨਾ, ਕੱਦ ਕਾਠ ਦੀ, ਐਡਾ ਉੱਚਾ ਕੱਦ ਕਾਠ ਬਹੁਤ ਮੁਸ਼ਕਲ ਮਿਲਦਾ। ਤੇ ਬਾਕੀ ਇਹਦੀ ਪਿੱਠ ਪੂੜੇ ਦੀ ਗੱਲਬਾਤ ਕਰ ਲਾਂ ਸੱਜਣੋ, ਥੱਲਿਓਂ ਥਣ ਥਨੌੜ ਦੀ ਗੱਲ ਕਰ ਲਈਏ। ਜੇ ਆਪਾਂ ਕਹਦੇ ਨਾ ਧਨੌਲਾ ਮੰਡੀ 'ਚ ਆਪਾਂ ਅੱਧੀ ਮੰਡੀ 'ਚ ਗੇੜੇ ਦੇ ਆਏ ਆਪਾਂ ਉਹਨਾਂ ਸੱਜਣੋ, ਇਹ ਨਗੀਨੇ ਪੂਰੇ ਟੌਪ ਲੱਗੇ। ਆਪਾਂ ਇਹ ਦੋਨੇ ਮੱਝਾਂ ਦੀ ਗੱਲ ਕਰ ਲਈਏ, ਝੋਟੀ ਦੀ ਗੱਲ ਕਰ ਲਈਏ ਤੇ ਉਹ 20 ਕਿਲੋ ਵਾਲੀ ਮੱਝ ਦੀ ਗੱਲਬਾਤ ਕਰ ਲਈਏ। ਲੈ ਨੰਬਰ ਬਾਈ ਨੂੰ ਇੱਕ ਵਾਰੀ ਪੁੱਛ ਲਾਣਿਆ ਤੇ ਫੋਨ ਸੱਜਣੋ ਬਾਈ ਨੂੰ ਮਿਲਿਆ ਲਿਓ, ਕਿਉਂਕਿ ਮੈਨੂੰ ਪਤਾ ਜਿਹੜੇ ਦਾ ਪਹਿਲਾਂ ਲੱਗ ਗਿਆ ਨੰਬਰ ਕੰਮ ਉਹਦਾ ਹੀ ਹੋ ਜਾਣਾ। ਬਾਈ ਨੰਬਰ ਬੋਲ ਦਿਓ।
ਨੰਬਰ ਬਾਈ 94786 81075, 94786 81075।
ਹਾਂਜੀ, ਇੱਕ ਵਾਰੀ ਫਿਰ ਬੋਲੋ। ਹਾਂਜੀ ਬਾਈ, ਕਿੱਥੇ ਜਿਹੜਾ ਜਾਂਦਾ ਪਿੰਡ ਆਪਣਾ, ਲੋਕੇਸ਼ਨ ਦੱਸ ਦਿਓ।
CM ਦੇ ਪਿੰਡ ਦੇ ਲਵੇ ਜੀ, ਭਗਵੰਤ ਮਾਨ ਦੇ 127 ਦੇ ਲਵੇ ਆ।
ਅੱਛਾ ਲੈ ਸਤੌਜ ਭਰ ਲਿਓ ਸੱਜਣੋ ਗੂਗਲ 'ਚ। ਮੇਰਾ ਖਿਆਲ ਆ ਹੁਣ ਤਾਂ ਭਗਵੰਤ ਮਾਨ ਕਰਕੇ ਸਤੌਜ ਸਰਚਿੰਗ 'ਚ ਹੀ ਰਹਿੰਦਾ ਜ਼ਿਆਦਾ ਗੂਗਲ 'ਚ। ਤੁਸੀਂ ਇਹ ਸਰਚ ਕਰ ਲਓਗੇ, ਬਾਈ ਦਾ ਪਿੰਡ ਨੇੜੇ ਹੀ ਰਹਿ ਜਾਂਦਾ। ਤੇ ਅੱਛਾ 2 ਕਿਲੋਮੀਟਰ ਹੀ ਆ ਸਤੌਜ ਤੋਂ।
2 ਕਿਲੋਮੀਟਰ ਹੈ ਜੀ। ਹਾਂਜੀ ਹਾਂ।
ਲੈ ਬਾਕੀ ਅੱਗੇ ਲੈ ਕੇ ਚੱਲਦਾ, ਧਨੌਲਾ ਮੰਡੀ ਦੇ ਹੋਰ ਵੀ ਨਗੀਨੇ ਦਿਖਾਊਂਗਾ, ਵੀਡੀਓ ਨਾਲ ਜੁੜੇ ਰਹੋ ਐਂਡ ਤੱਕ। ਧੰਨਵਾਦ ਸੱਜਣੋ। ਨਾ ਇੱਕ ਗੱਬਣ ਝੋਟੀ ਹੋਰ ਲੱਗਿਆ ਤੁਹਾਨੂੰ ਦਿਖਾਉਣਾ, ਬਾਈ ਦੇ ਘਰੋਂ ਵੀ ਆਪਾਂ ਕਈ ਵਾਰੀ ਵੀਡੀਓ ਕਰੀ ਆ, ਤੇ ਅੱਜ ਬਾਈ ਨਾਲ ਮਿਲਿਆ ਨੇ। ਹੋਰ ਬਾਈ ਕਿਵੇਂ ਆ?
ਠੀਕ ਆ ਵੀਰੇ, ਵਧੀਆ।
ਕਿਹੜਾ ਪਿੰਡ ਆ ਬਾਈ ਦਾ?
ਟੱਲੇਵਾਲ ਜੀ।
ਲੈ ਟੱਲੇਵਾਲ ਸੱਜਣ ਦਾ ਪਿੰਡ ਆ। ਜਦੋਂ ਬਰਨਾਲੇ ਤੋਂ ਅੱਗੇ ਆਪਾਂ ਮੇਨ ਹਾਈਵੇ ਜਾਂਦੇ ਆ, ਮੇਰਾ ਖਿਆਲ ਆ ਨਹਿਰ ਤੋਂ ਖੱਬੇ ਹੱਥ ਮੁੜ ਕੇ ਆਪਣਾ ਪਿੰਡ ਆ ਹਨਾ, ਕਿਉਂਕਿ ਮੇਨ ਹਾਈਵੇ ਦੇ ਉੱਤੇ ਆ।
ਹਾਂ, ਖੱਬੇ ਹੱਥ, ਹਾਂ।
ਤੁਸੀਂ ਬਾਈ ਨਾਲ ਨਾ ਉੱਦਾਂ ਵੀ ਸੰਪਰਕ ਕਰ ਸਕਦੇ ਹੋ। ਛੋਟੇ ਰੇਟ ਤੋਂ ਲਾ ਕੇ ਵੱਡੇ ਰੇਟ ਤੱਕ ਦੇ ਜਾਨਵਰ ਨਾ ਬਾਈ ਕੋਲ ਘਰੇ ਅਵੇਲੇਬਲ ਹੁੰਦੇ ਨੇ। ਅੱਜ ਆਪਾਂ ਬਾਈ ਦੀ ਇੱਕ ਝੋਟੀ, ਗੱਬਣ ਝੋਟੀ ਦਿਖਾਵਾਂਗੇ ਮੰਡੀ ਤੇ। ਸੂਆ ਕਿਹੜਾ ਇਹਦਾ ਬਾਈ?
95,000 ਜੀ।
ਸੂਆ ਕਿਹੜਾ ਇਹਦਾ?
ਦੂਜਾ ਸੂਆ ਵੀਰੇ।
ਦੂਜਾ ਸੂਆ। ਕਿੰਨੇ ਕੁ ਦਿਨ ਕੱਢਦੀ ਆ ਸੂਣ ਚ?
ਸੂਣ ਚ 5-4 ਦਿਨ ਲੈਂਦੇ ਆ ਜੀ।
ਅੱਛਾ 5-7 ਦਿਨ ਕੱਢਦੀ ਆ ਸੂਣ ਚ। ਹਲੇ ਜੇ ਕੱਦ ਦੀ ਗੱਲ ਕਰਾਂ ਨਾ ਸੱਜਣੋ, ਕੱਦ ਝੋਟੀ ਦਾ ਦਰਮਿਆਨਾ, ਕੋਈ ਬਾਹਲਾ ਵੱਡਾ ਕੱਦ ਨਹੀਂ ਹੈਗਾ। 5-4 ਦਿਨ ਕੱਢਦੀ ਆ। ਪਹਿਲਣ ਦਾ ਕੀ ਰਿਕਾਰਡ ਰਿਹਾ ਦੁੱਧ ਦਾ?
ਪਹਿਲਣ ਦਾ ਬਾਈ 12-13 ਲੀਟਰ ਦਿੱਤਾ।
12-13 ਦੇਤਾ ਯਾਰ, 12-13 ਨੇ ਹੈ।
ਹਾਂ, 12-13 ਦਿੱਤਾ ਜੀ।
ਬਾਹਲੀ ਛੋਟੀ ਲੱਗਦੀ ਆ ਦੇਖਣ ਨੂੰ।
ਨਹੀਂ ਨਹੀਂ ਵੀਰੇ, 12-13 ਦਿੰਦੀ ਰਹੀ ਆ।
ਅੱਛਾ ਨਾ ਹੁੰਦਾ ਸੱਜਣੋ ਕਈ ਵਾਰੀ ਬੈਠਵਾਂ ਜਾਨਵਰ ਨਾ, ਜੇ ਆਪਾਂ ਗੱਲਬਾਤ ਕਰ ਲਈਏ ਨਾ।
ਹੁਣ ਆਪਣੇ ਕੋਲੇ ਝੋਟੀ ਆ ਘਰੇ ਜੀ, ਉਹ 12-13 ਲੀਟਰ ਦੇ ਜਾਂਦੀ ਆ, ਐਡੀ ਕੀ ਇਹਦੇ ਜਿੱਡੀ ਜਮਾ।
ਅੱਛਾ ਅੱਛਾ, ਊਂ ਮੈਂ ਕਹਿਣਾ ਹੁੰਦਾ ਵੀ ਬੈਠਵਾਂ ਜਾਨਵਰ ਕਈ ਵਾਰੀ ਦੁੱਧ ਨਾ ਕੱਢਦਾ ਹੁੰਦਾ।
ਹਾਂਜੀ।
ਖੋਲ ਕੇ ਤੋਰ ਕੇ ਦਿਖਾ ਦੇ ਇੱਕ ਵਾਰੀ। ਲੈ ਸੱਜਣੋ ਰੇਟ ਮੈਂ ਬਾਈ ਤੋਂ ਖਿੱਚ ਕੇ ਜੇ ਕਰਾਉਣ ਦੀ ਕੋਸ਼ਿਸ਼ ਕਰੂੰਗਾ। ਮੰਡੀ 'ਚ ਤਾਂ ਨਾ ਰੇਟ ਜੇ ਮੈਂ ਗੱਲ ਕਰਾਂ ਬਾਈ ਥੋੜਾ ਜਿਹਾ ਵੱਧ ਕਰੀ ਜਾਂਦਾ, ਕਿਉਂਕਿ ਮੰਡੀ 'ਚ ਸੱਜਣੋ ਰੇਟ ਥੋੜਾ ਕਰਨਾ ਵੀ ਪੈਂਦਾ। ਕਈ ਵਾਰੀ ਗਾਹਕ ਤੁਹਾਨੂੰ ਪਤਾ ਫਿਰ ਗਲ ਪਾਈ ਜਾਂਦੇ ਨੇ, ਘਟਾਉਣ ਲੱਗ ਜਾਂਦੇ ਨੇ ਰੇਟ। ਐ ਨਹੀਂ ਪਤਾ ਸੂਈ 20-30 ਹਜ਼ਾਰ ਥੱਲੇ ਮੁੜਿਆ ਵੇ। ਆ ਜਾ ਆ ਜਾ, ਮੋੜ ਲਿਆ। ਠੀਕ ਆ।
ਨਾ ਉਦਾਂ ਸੱਜਣੋ ਝੋਟੀ ਚੰਗੀ ਆ, ਜਾਨ ਜੂਨ ਹੈਗੀ ਆ, ਪਰ ਕੱਦ ਨਹੀਂ ਬਾਹਲਾ ਵੱਡਾ ਝੋਟੀ ਦਾ, ਦਰਮਿਆਨੇ ਜੇ ਕੱਦ ਚ ਹੀ ਆ। ਲੈ ਰੇਟ ਪੁੱਛਦੇ ਆ ਬਾਈ ਨੂੰ, ਆ ਜਾ। ਕਿੰਨਾ ਰੇਟ ਕਰਦਾ ਇਹਨਾਂ ਦਾ?
ਵੀਰੇ ਮੰਡੀ 'ਚ ਤਾਂ 95,000 ਕਰਦੇ ਆ,
ਤੂੰ ਮੰਡੀ ਵਾਲਾ ਛੱਡ ਦੇ ਖਿਆਲ, ਫਿਕਸ ਰੇਟ ਤੇ ਆਇਆ। ਹੁਣ ਦੇਣੀ ਕਿੰਨੇ ਦੀ ਐ?
85,000 ਦੇ ਦੇ ਦਾਂਗੇ ਜੀ।
85 ਜਾ ਰਿਹਾ ਬਾਈ, ਜਾ ਰਿਹਾ 85 ਜਾ ਰਿਹਾ।
ਦੇ ਜ਼ਿਆਦੇ ਨਹੀਂ ਵੀਰੇ, ਦੁੱਧ ਤਾਂ ਵਧੀਆ।
ਉਹ ਝੋਟੀ ਛੋਟੀ ਆ, 5 ਦਿਨਾਂ ਚ ਕਿੰਨੀ ਕੁ ਬਣਾ ਦੇਗਾ ਥੱਲੇ ਐ ਦੱਸ, ਕਿੰਨੀ ਕੁ ਬਣਾ ਦੇਗਾ 5 ਦਿਨਾਂ ਚ?
ਨਹੀਂ ਨਹੀਂ, ਛੋਟੀ ਨਹੀਂ ਵੀਰੇ ਝੋਟੀ, ਬਹੁਤ ਬਹੁਤ ਬਣੂਗੀ ਵੀਰੇ ਥੱਲੇ, ਬਹੁਤ ਬਣ ਜਾਂਦੀਆਂ ਥੱਲਿਓਂ।
ਹੈ ਫਿਰ ਜੇ ਬਣਾ ਕੇ ਲਿਆਉਣੀ ਦੀ ਐ 95 ਮੰਗਣਾ ਦੀ ਇਹਦਾ।
ਹਾਂ, ਉਹ ਤਾਂ ਜੀ ਮੈਂ ਭਾਈ ਆ ਨਾਲ ਤਾਂ ਕਰਕੇ ਪਾਤੇ।
ਅੱਛਾ, ਨਾਲ ਮੈਂ ਇਸ ਕਰਕੇ ਪਾ ਲਈ। ਉਹ ਕਿੰਨੇ ਦੀ ਛੱਡ ਦਾਂਗੇ ਆਪਾਂ?
ਹਾਂਜੀ ਹਾਂਜੀ, 85 ਤੋਂ ਘੱਟ ਤਾਂ ਨਹੀਂ ਨਹੀਂ ਜੀ, ਨਹੀਂ ਜੀ, ਨਹੀਂ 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 ਜੀ।
65 ਦੀ ਦੇ ਦਾਂਗੇ। ਉਹ 65 ਦੀ ਦੇ ਦਾਂਗੇ। ਹੋਰ ਫਿਰ ਹੈਂ? ਦੱਸ ਦੇ, ਦੱਸ ਦੇ ਸਹੀ ਰੇਟ ਜਮੀ।
ਨਾ ਦੱਸ, ਸਹੀ ਸਹੀ ਰੇਟ ਹੀ ਆ 85।
85 ਜ਼ਿਆਦੇ ਆ ਹੈ, ਜ਼ਿਆਦਾ।
ਨਹੀਂ ਜੀ ਯਾਰ, ਚਬਾ ਕੇ ਦੇ ਦਾਂਗੇ ਘਰੇ, ਕੋਈ ਚੱਕਰ ਨਹੀਂ। ਜੇ ਸੂਪੀ
ਕਿੰਨਾ ਦੁੱਧ ਚਵਾ ਦੇਗਾ? ਲੈ ਫਿਰ ਤੇਰੀ 85 ਦੇ ਕਰਾ ਦਾਂਗੇ।
13-14 ਲੀਟਰ ਚਬਾ ਦਾਂਗੇ ਜੀ।
ਲੈ ਸੱਜਣੋ, ਬਾਈ ਕਹਿੰਦਾ 14 ਕਿਲੋ ਦੀ, ਲੈ ਬਾਈ ਨਾਲ ਸਾਈ ਕਰ ਲਿਓ। 14 ਕਿਲੋ ਜੇ ਬਾਈ ਨੇ ਤਲਾਤਾ, 85 ਤੋਂ 1 ਰੁਪਿਆ ਵੀ ਬਾਈ ਨੂੰ ਘੱਟ ਨਾ ਦਿਓ, ਠੀਕ ਹੈ?
ਠੀਕ ਆ ਜੀ,
ਲੈ ਸੱਜਣ ਆਪਣੇ ਦੇ ਮਾਨ ਕਰਦੇ ਨੇ, ਝੋਟੀ 85 ਦੇ ਲੈ ਜਾਣਗੇ। ਹੁਣ 14 ਕਿਲੋ ਦੁੱਧ ਇਹਦਾ ਤੂੰ ਤਿਆਰ ਕਰਕੇ ਦੇ ਦੀ ਫਿਰ।
ਦੇ ਦਾਂਗੇ ਜੀ, ਦੇ ਦਾਂਗੇ ਯਾਰ।
ਲੈ ਸਾਈ ਸੱਜਣੋ ਬਾਈ ਨਾਲ ਕਰ ਲਿਓ, ਜੇ 50,000 ਇਹਦੇ ਖਾਤੇ 'ਚ ਪਾ ਦਿਓ। 14 ਕਿਲੋ ਕਹਿੰਦਾ ਬਾਈ, ਜੇ 14 ਨਾ ਹੋਇਆ ਤਾਂ ਬਾਈ ਤੁਹਾਨੂੰ ਇੱਕ ਬੰਦ ਕਾਪੀ ਮੋੜ ਦੂਗਾ।
ਬਈ ਅੱਗੇ ਵੀ ਆਪਾਂ ਦੇਖ ਲਓ ਤੁਹਾਡੀ ਵੀਡੀਓ ਰਾਹੀਂ ਵੇਚੀਆਂ ਪਈਆਂ ਦੋ ਤਿੰਨ, ਲਾਂਭਾ ਕਿਸੇ ਦਾ ਨਹੀਂ ਆਇਆ।
ਨਾ ਹਾਂ ਵੇਚੀਆਂ ਨੇ ਨਾ, ਲਾਂਬਾ ਕਿਸੇ ਦਾ ਨਹੀਂ ਆਇਆ ਸੱਜਣਾ, ਪਰ ਇਹਦਾ ਨਾ ਮੈਨੂੰ ਭਾਅ ਥੋੜਾ ਤੇਜ਼ ਲੱਗਿਆ ਹੈ।
ਹਾਂਜੀ ਹਾਂਜੀ ਹਾਂ, ਨਹੀਂ ਤੇਜ਼ ਨਹੀਂ ਜੀ ਭਾ।
ਹਲੇ ਇੰਨਾ ਤੇਜ਼ ਹੋਇਆ ਨਹੀਂ ਕੰਮ, ਹਲੇ ਹੌਲੀ ਹੌਲੀ ਹੋਊਗਾ।
ਨਹੀਂ ਨਹੀਂ, ਠੀਕ ਆ ਜੀ, ਉਹ ਤਾਂ ਕੋਈ ਨਹੀਂ।
ਟਾਈਮ ਮੈਂ ਕਹਿੰਦਾ ਉਹ ਕਰ ਲਿਆ, ਵੱਡਾ ਭਰ ਲਿਆ ਛੜੱਪਾ ਇੱਕੋ ਲੱਗਦਾ ਹੈ।
ਨਹੀਂ ਨਹੀਂ ਜੀ।
ਇਹ ਨੰਬਰ ਬੋਲ ਦੇ ਤੇਰਾ।
94659 95783।
ਹਾਂਜੀ। ਲੈ ਟੱਲੇਵਾਲ ਸੱਜਣ ਦਾ ਪਿੰਡ ਆ, ਬਾਈ ਨਾਲ ਕਨੈਕਟ ਕਰਕੇ ਤੁਸੀਂ ਇਹ ਝੋਟੀ ਲੈ ਸਕਦੇ ਹੋ। ਤੇ ਅੱਜ ਦਾ ਬਲੌਗ ਸੱਜਣੋ ਆਪਾਂ ਇੱਥੇ ਹੀ ਲੱਗਿਆ ਖਤਮ ਕਰਨ, ਤੇ ਦੂਸਰੇ ਬਲੌਗ ਦੇ ਵਿੱਚ ਹੋਰ ਵੀ ਜਾਨਵਰ ਦਿਖਾਊਂਗਾ ਚੰਗੇ ਚੰਗੇ ਧਨੌਲਾ ਮੰਡੀ ਦੇ। ਧੰਨਵਾਦ ਜੀ।